ਮੈਂ ਇੱਕ ਬੜੇ ਦੁਖਦਾਈ ਸਮੇਂ ਦੇ ਵਿੱਚ ਇੱਥੇ ਬਾਜਵਾ ਨਰਸਿੰਗ ਹੋਮ ਦੇ ਅੱਗੇ ਮਤਲਬ ਅਸੀਂ ਆਏ ਹਾਂ। ਆ ਤੁਸੀਂ ਇਕੱਠ ਦੇਖ ਸਕਦੇ ਹੋ ਮੇਰੇ ਵੀਰਾਂ ਦਾ, ਸਾਰੇ ਨੌਜਵਾਨ ਵੀਰ ਤੇ ਬਜ਼ੁਰਗ ਸਾਡੇ ਨਾਲ ਨੇ। ਤੇ ਇੱਥੇ ਇੱਕ ਇਹਨਾਂ ਨੇ ਸਾਡੇ ਨੌਜਵਾਨ ਲੜਕੀ ਦੀ ਮੌਤ ਕਿਸੇ ਅਣਗਹਿਲੀ ਦੇ ਕਾਰਨ ਇਹਨਾਂ ਨੇ ਜਾਣਬੁੱਝ ਕੇ, ਜਿਵੇਂ ਕਹਿ ਲਈਏ, ਇਹਨਾਂ ਤੋਂ ਅਣਗਹਿਲੀ ਹੋਈ ਆ, ਤੇ ਪਰ ਇਹ ਮੰਨਣ ਨੂੰ ਤਿਆਰ ਨਹੀਂ ਵੀ ਸਾਡੇ ਕੋਲੋਂ ਅਣਗਹਿਲੀ ਹੋਈ ਆ ਇਹ।
ਕਾਰਵਾਈ ਕਰਨਗੇ ਜੀ ਸਾਡੇ।
ਉਹ ਕਹਿੰਦੇ ਨੇ ਜੀ ਅਸੀਂ ਸਿਵਲ ਹਸਪਤਾਲ ਦੇ ਵਿੱਚ ਲਿਜਾ ਕੇ ਵੀ ਦੇਖ ਲਈਏ ਵੀ ਇਹ ਕਿਹੜੇ ਕਾਰਨ ਨਾਲ ਮੌਤ ਹੋਈ ਆ, ਕਿਹੜੇ ਕਾਰਨ ਨਾਲ ਇਹਦੀ ਕੀ ਹੋਇਆ ਅੰਦਰ।
ਹਾਂ ਵੀ ਪੋਸਟਮਾਰਟਮ ਕਰਕੇ ਵੀ ਕਿਵੇਂ ਡੈਥ ਹੋਈ ਹੈ, ਵੀ ਫਿਰ ਕਾਰਵਾਈ ਕੀਤੀ ਜਾਊਗੀ।
ਕੋਈ ਸਾਨੂੰ ਤਾਂ ਹੁਣ ਆਨੇ ਬਹਾਨੇ ਕਰਦੇ ਨੇ ਵੀ ਇਹਦੇ ਅੰਦਰ ਖੂਨ ਖਰਾਬ ਹੋ ਗਿਆ, ਗੱਠਾਂ ਬਣ ਗਈਆਂ, ਆਹ ਹੋ ਗਿਆ, ਉਹ ਹੋ ਗਿਆ। ਸਾਨੂੰ ਸਵੇਰ ਦੀ ਹੈਰਾਨ ਕਰਦੇ ਨੇ ਵੀ ਡੈੱਡ ਬੋਡੀ ਉੱਥੇ ਲੈ ਜਾਣ, ਸਾਡਾ ਖਹਿੜਾ ਛੁੱਟੇ। ਅਸੀਂ ਇੱਥੇ ਖੜੇ ਹੋਏ ਆ, ਤੁਹਾਨੂੰ ਬੁਲਾਇਆ, ਸਾਡੇ ਨਾਲ ਧੱਕਾ ਹੁੰਦਾ।
ਕਿਹਨਾਂ ਨੂੰ ਬੁਲਾਇਆ?
ਲੇਕਿਨ ਇਹਨਾਂ ਨੇ ਇੱਥੇ police ਨੂੰ ਬੁਲਾ ਕੇ ਸਾਡੇ ਨਾਲ ਉਹ ਦੁਰਵਿਹਾਰ ਕਰਵਾਇਆ ਜਿਹੜਾ ਨਹੀਂ ਕਰਵਾਇਆ ਹੋਣਾ। ਇਹ ਦੇਖੋ ਇੱਕ ਗੱਲ ਕਿੱਧਰ ਨੂੰ ਜਾਂਦੀ ਹੈ, ਇੱਕ ਗਰੀਬ ਪਰਿਵਾਰ ਦੇ ਨਾਲ ਐਡੀ ਘਟਨਾ ਘਟੀ ਹੋਵੇ ਤੇ police ਇੱਥੇ ਆ ਕੇ ਹਸਪਤਾਲ ਦੇ ਵਿੱਚ ਕੋਈ ਬਿਨਾਂ ਕਿਸੇ ਨੇ ਸ਼ੋਰ ਸ਼ਰਾਬਾ ਨਹੀਂ ਕੀਤਾ, ਕਿਸੇ ਨੇ ਕੋਈ ਨਹੀਂ ਕੀਤਾ, ਸਿਰਫ ਅਸੀਂ ਟੇਬਲ ਟਾਕਿੰਗ ਕਰ ਰਹੇ ਹਾਂ ਤੇ ਉਸ ਦੇ ਵਿੱਚ ਵੀ ਇਹਨਾਂ ਨੂੰ ਤਕਲੀਫ ਲੱਗੀ ਹੈ। ਮੇਰਾ ਖਿਆਲ ਕਹਿੰਦਾ ਵੀ ਉਨੀ ਤਕਲੀਫ ਡਾਕਟਰ ਨੂੰ ਨਹੀਂ ਲੱਗੀ ਹੋਣੀ ਜਿੰਨੀ ਤਕਲੀਫ ਇੱਥੇ police ਨੂੰ ਲੱਗੀ ਹੈ। ਇੱਥੇ ਡਿਪਟੀ ਸਾਹਿਬ ਆਏ ਘੂਰਦਾ ਸਾਨੂੰ, ਡਿਪਟੀ ਤੇ ਇੰਸਪੈਕਟਰ ਤੇ SHO ਸਾਰਾ, ਮੇਰਾ ਖਿਆਲ ਹੈ ਵੀ ਉਨਾ ਅਮਲਾ ਅਸੀਂ ਨਹੀਂ ਹੈਗੇ ਜਿੰਨਾ ਇਹਨਾਂ ਨੇ ਇੱਥੇ ਲਿਆ ਕੇ ਖੜਾ ਕੀਤਾ।
ਉਹਨਾਂ ਧੱਕਾ ਹੋ ਰਿਹਾ, ਇਹ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਦੇਖੋ, ਇਹ ਪਰਿਵਾਰ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਇੱਕੋ ਬੱਚਾ ਜਿਹਨੇ ਅੱਜ ਜਨਮ ਲਿਆ ਹੈ, ਕਹਿ ਲਓ ਇੱਕ ਦਿਨ ਦਾ ਬੱਚਾ, ਉਹ ਮਤਲਬ ਆਪਣੀ ਮਾਂ ਨੂੰ ਕਦੋਂ ਮਤਲਬ ਉਸ ਨੂੰ ਆਪਣੀ ਮਾਂ ਮਿਲੂਗੀ, ਕਦੋਂ ਉਹਨੂੰ ਆਪਣੀ ਮਾਂ ਦਾ ਨਿੱਘ ਮਾਣੂਗਾ ਉਹ? ਇਹ ਦੇਖੋ ਕਿੱਡੀ ਵੱਡੀ ਗੱਲ ਆ ਇੱਕ, ਮਤਲਬ ਇਹਨਾਂ ਨੇ ਪੈਸੇ ਬਣਾ ਬਣਾ ਕੇ ਆਪਣੇ ਹਸਪਤਾਲਾਂ ਦੇ ਵਿੱਚ ਆਪਣੀਆਂ ਮਨਾਈਆਂ ਕਰਨ ਲੱਗੇ ਹੋਏ ਨੇ ਜਨਤਾ ਦੇ ਨਾਲ। ਇਹ ਖਿਲਵਾੜ ਨਹੀਂ ਤਾਂ ਹੋਰ ਕੀ ਹੈ? ਅਸੀਂ ਇਸ ਲਈ ਇਹ ਇਨਸਾਫ ਦੀ ਮੰਗ ਕਰਦੇ ਹਾਂ ਪੁਰਜੋਰ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਗੱਲ ਨੂੰ ਸਾਰੇ ਫੈਲਾ ਕੇ ਮਤਲਬ ਸਾਡੀ ਗੱਲ ਹੈ ਜਿਹੜੀ ਉੱਪਰ ਤੱਕ ਪਹੁੰਚੇ ਤੇ ਪਤਾ ਲੱਗੇ ਵੀ ਇਹ ਪ੍ਰਾਈਵੇਟ ਜਿਹੜੇ ਸਾਡੇ ਨਰਸਿੰਗ ਹੋਮ ਨੇ, ਇਹ ਕਰ ਕੀ ਰਹੇ ਨੇ ਸਾਡੇ।
ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਕੁੜੀ ਨੂੰ ਜਮਾਂ ਹੀ ਡੈੱਡ ਹੋ ਗਈ, ਅਸੀਂ ਫਟਾਫਟ 10-15 ਬੰਦੇ ਆਏ ਆ। ਤੇ ਜਦ ਅਸੀਂ ਆ ਕੇ ਇੱਥੇ ਅੰਦਰ ਦੇਖਿਆ, ਇਹ ਆਪਣਾ ਟ੍ਰੀਟਮੈਂਟ ਚਲਾ ਰਹੇ ਤੇ ਜਦ ਅਸੀਂ ਵੀ ਅੰਦਰ ਆ ਕੇ ਦੇਖਿਆ, ਮਾਂ ਵੀ ਕੁੜੀ ਤਾਂ ਹੈ ਨਹੀਂ, ਵੀ ਇਹ ਤਾਂ ਵੈਸੇ ਵਾਧੂ ਟਾਈਮ ਪਾਸ ਕਰ ਰਹੇ ਨੇ। ਉਸ ਤੋਂ ਬਾਅਦ ਡਾਕਟਰਾਂ ਨਾਲ ਵੀ ਗੱਲਬਾਤ ਕਰੀ, ਕਹਿੰਦੇ ਜੀ ਆਏ ਆ ਬਾਹਰ। ਤੇ ਫਿਰ ਅਸੀਂ ਇਹ ਵੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ ਬਾਥਰੂਮ ਵਾਲਾ ਬਲੈਡਰ ਹੈ, ਉਹਨੂੰ ਵੀ ਕੱਟ ਮਾਰਿਆ ਹੋਇਆ ਸੀ।
ਸਮਝ ਗਏ ਨਹੀਂ? ਦੂਜੀ ਵਾਰ ਕਰਿਆ ਤਾਂ ਇਹਨਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਹੈਗਾ ਪਰਿਵਾਰ ਨੂੰ। ਉਹਦੇ ਬਾਅਦ ਆਪਰੇਸ਼ਨ ਕਰਤਾ, ਤਾਂ ਜਦੋਂ ਐਂਡ ਹੋਣ ਲੱਗਿਆ ਤਾਂ ਆਪਣੇ ਲੜਕੀ ਇੱਧਰ ਭੇਜਤੀ। ਬਹੁਤ ਮਾੜੀ ਗੱਲ ਹੋਈ ਹੈ ਜੀ। ਚਲੋ ਹੁਣ ਸਾਨੂੰ ਪੁਲਿਸ ਵਾਲੇ ਭਰੋਸੇ 'ਚ ਕਿਹਾ ਵੀ ਅਸੀਂ ਜੋ ਬਣਦੀ ਕਾਰਵਾਈ ਸਵੇਰੇ ਕਰਾਂਗੇ ਨਾ, ਪਰ ਆਪਣੇ ਪੋਸਟਮਾਰਟਮ ਤੋਂ ਬਾਅਦ।
ਕਹਿੰਦੇ ਵੀ ਗਲਤੀ ਨੂੰ ਗਲਤੀ ਨਾ ਮੰਨਣ, ਗਲਤੀ ਨੂੰ ਗਲਤੀ ਵੀ ਨਹੀਂ ਮੰਨਦੇ। ਸਾਡੇ ਸੰਗਾਂ ਦੇ ਮਰੀਜ਼ ਨੂੰ ਕਹੀ ਜਾਂਦੇ ਇਹਦੇ ਅੰਦਰ ਆਹ ਨੁਕਸ ਸੀ, ਇਹਦੇ ਅੰਦਰ ਆਹ ਨੁਕਸ ਸੀ। ਜੇ ਕੋਈ ਨੁਕਸ ਸੀ ਦਾਖਲੇ ਨਾ ਕਰਦੇ, 8 ਤਰੀਕ ਦਾ ਇੱਥੇ ਇਲਾਜ ਚੱਲਦਾ ਇਹਨਾਂ ਦੇ।
ਨੁਕਸ ਹੁੰਦਾ ਪਹਿਲਾਂ ਦੱਸ ਦਿੰਦੇ। ਹਾਂ, ਦਾਖਲੇ ਨਾ ਕਰਦੇ।
ਸਾਨੂੰ ਜਵਾਬ ਦੇ ਦਿੰਦੇ, ਅਸੀਂ ਹੋਰ ਪਾਸੇ ਲੈ ਜਾਂਦੇ।
ਇਸ ਟਾਈਮ
KHANNA ਸ਼ਹਿਰ 'ਚ ਡਿਲੀਵਰੀ ਤੋਂ ਬਾਅਦ ਔਰਤ ਦੀ ਹੋ ਗਈ ਮੌਤ, ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਕੀਤਾ ਖੂਬ ਹੰਗਾਮਾ। ਇਲਾਜ ਵਿੱਚ ਵਰਤੀ ਲਾਪਰਵਾਹੀ ਦੇ ਪਰਿਵਾਰਕ ਮੈਂਬਰਾਂ ਨੇ ਲਗਾਏ ਦੋਸ਼। ਰਿਸ਼ਤੇਦਾਰਾਂ ਤੇ ਹੋਰ ਵੱਖ-ਵੱਖ ਜਥੇਬੰਦੀਆਂ ਨੇ KHANNA ਤੋਂ ਦਿੱਲੀ ਰੋਡ ਜਾਮ ਕਰ ਦਿੱਤਾ। ਆਸ਼ਾ ਵਰਕਰਾਂ, ਕਿਸਾਨ ਯੂਨੀਅਨ ਤੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਆਗੂ ਅਤੇ ਰਿਸ਼ਤੇਦਾਰ ਅਤੇ ਹੋਰ ਸਾਕ ਸੰਬੰਧੀਆਂ ਨੇ ਦੁੱਖ ਦੀ ਘੜੀ ਵਿੱਚ ਮਿਲ ਕੇ KHANNA ਤੋਂ ਦਿੱਲੀ ਰੋਡ ਜਾਮ ਕਰ ਦਿੱਤਾ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਮਝ ਗਏ ਨਹੀਂ? ਦੂਜੀ ਵਾਰ ਕਰਿਆ ਤਾਂ ਇਹਨਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਹੈਗਾ ਪਰਿਵਾਰ ਨੂੰ। ਉਹਦੇ ਬਾਅਦ ਆਪਰੇਸ਼ਨ ਕਰਤਾ, ਤਾਂ ਜਦੋਂ ਐਂਡ ਹੋਣ ਲੱਗਿਆ ਤਾਂ ਆਪਣੇ ਲੜਕੀ ਇੱਧਰ ਭੇਜਤੀ। ਬਹੁਤ ਮਾੜੀ ਗੱਲ ਹੋਈ ਹੈ ਜੀ। ਚਲੋ ਹੁਣ ਸਾਨੂੰ ਪੁਲਿਸ ਵਾਲੇ ਭਰੋਸੇ 'ਚ ਕਿਹਾ ਵੀ ਅਸੀਂ ਜੋ ਬਣਦੀ ਕਾਰਵਾਈ ਸਵੇਰੇ ਕਰਾਂਗੇ ਨਾ, ਪਰ ਆਪਣੇ ਪੋਸਟਮਾਰਟਮ ਤੋਂ ਬਾਅਦ। ਠੀਕ ਹੈ ਜੀ?
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਸਰ?
ਅਸੀਂ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜਾ ਬੱਚਾ ਚਲੇਗਾ ਉਹ ਤਾਂ ਮੁੜਨਾ ਨਹੀਂ ਹੈਗਾ, ਕਿ ਨਹੀਂ ਜੀ?
ਹਾਂਜੀ,
ਜਿਹਨੇ ਗਲਤੀ
ਪਰ ਹਾਂ, ਜਿਹੜਾ ਗਲਤ ਕੰਮ ਕਰਿਆ ਤਾਂ ਉਹਦਾ ਇਨਸਾਫ ਜ਼ਰੂਰੀ ਹੈ।
ਉਹਨੂੰ ਸਜ਼ਾ ਹੋਣੀ ਚਾਹੀਦੀ ਸਰ।
ਹਾਂ, ਸਜ਼ਾ ਤਾਂ ਹੋਣੀ ਚਾਹੀਦੀ ਹੈ। ਦੇਖੋ, ਕਾਨੂੰਨੀ ਤਾਂ ਸਜ਼ਾ ਜ਼ਰੂਰੀ ਹੈ
ਤੇ ਸਰ ਤੁਹਾਡਾ ਨਾਮ ਕੀ ਆ?
ਤੁਹਾਨੂੰ ਕਿਹਨਾਂ ਚ ਗਲਤੀ ਲੱਗਦੀ ਹੈ?
ਨਾ।
ਕਿਹੜੇ ਹਸਪੀਟਲ ਦੀ ਗਲਤੀ ਲੱਗਦੀ ਹੈ?
ਗਲਤੀ ਦੇਖੋ ਬਾਜਵਾ ਚ, ਸਮਝ ਗਏ ਨਹੀਂ? ਉਹਰੇ ਤਾਂ ਕਹਿੰਦੇ ਡੈਡ ਆਈ ਹੈ, ਹਾਂਜੀ ਹਾਂ, ਮੇਰਾ ਨਾਮ ਗੁਰਮੀਤ ਸਿੰਘ ਸਰਪੰਚ,
ਇਹ ਕੀ ਨਾਮ ਸਰ ਤੁਹਾਡਾ? ਕਿਹੜੇ ਪਿੰਡੋਂ?
ਕਿਹੜਾ ਪਿੰਡ ਹੈ ਜੀ?
ਲੋਹਾਰ ਮਾਜਰਾ ਕਲਾਂ ਜੀ।
ਓਕੇ ਜੀ, ਇੱਧਰ
ਹਾਂਜੀ ਹਾਂਜੀ, ਬਹੁਤ ਮਾੜਾ ਕੰਮ ਹੋਇਆ ਜੀ।
ਇਹ ਜਿਹੜੀ ਮ੍ਰਿਤਕ ਸੀਗੀ ਲੜਕੀ ਤੇ
ਹਾਂਜੀ ਸਰ,
ਹਾਂਜੀ ਹਾਂਜੀ ਸਰ, ਹਾਂ ਮੈਂ ਚਾਚਾ ਹੀ ਆ ਜੀ ਮੁੰਡੇ ਦਾ।
ਹਾਂਜੀ,
ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਕੁੜੀ ਨੂੰ ਜਮਾਂ ਹੀ ਡੈੱਡ ਹੋ ਗਈ, ਅਸੀਂ ਫਟਾਫਟ 10-15 ਬੰਦੇ ਆਏ ਆ ਤੇ ਜਦ ਅਸੀਂ ਆ ਕੇ ਇੱਥੇ ਅੰਦਰ ਦੇਖਿਆ, ਇਹ ਆਪਣਾ ਟ੍ਰੀਟਮੈਂਟ ਚਲਾ ਰਹੇ ਤੇ ਜਦ ਅਸੀਂ ਵੀ ਅੰਦਰ ਆ ਕੇ ਦੇਖਿਆ, ਮਾਂ ਵੀ ਕੁੜੀ ਤਾਂ ਹੈ ਨਹੀਂ, ਵੀ ਇਹ ਤਾਂ ਵੈਸੇ ਵਾਧੂ ਟਾਈਮ ਪਾਸ ਕਰ ਰਹੇ ਨੇ। ਉਸ ਤੋਂ ਬਾਅਦ ਡਾਕਟਰਾਂ ਨਾਲ ਵੀ ਗੱਲਬਾਤ ਕਰੀ, ਕਹਿੰਦੇ ਜੀ ਆਏ ਆ ਬਾਹਰ। ਤੇ ਫਿਰ ਅਸੀਂ ਇਹ ਵੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ ਬਾਥਰੂਮ ਵਾਲਾ ਬਲੈਡਰ ਹੈ ਉਹਨੂੰ ਵੀ ਕੱਟ ਮਾਰਿਆ ਹੋਇਆ ਸੀ।
ਹੋਰ ਕੀ ਕਹਿਣਾ ਚਾਹੁੰਦੇ ਹੋ? ਕੀ ਪ੍ਰਸ਼ਾਸਨ ਮੰਗ ਕਰਦੇ ਹੋ?
ਹੋਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹਨਾਂ ਨੇ ਗਲਤੀ ਕੀਤੀ ਹੈ, ਡਾਕਟਰ ਬਾਜਵਾ ਸਾਹਿਬ ਨੇ ਜੇ ਗਲਤੀ ਕੀਤੀ ਹੈ, ਇਹਨਾਂ ਨੇ ਕਿਸੇ ਵੀ ਮਹਿਕਮੇ ਉਹ ਬੰਦੇ ਨੇ ਹੋਰ ਨੇ ਕੀਤੀ ਹੈ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਹੋਣੀ ਚਾਹੀਦੀ ਹੈ ਜੀ।
ਤੇ ਉਹ ਡਾਕਟਰ ਸਾਹਿਬ ਨੇ ਜਿਹੜੇ ਬਾਜਵਾ ਹਸਪੀਟਲ ਸੀਗਾ ਜਿੱਥੇ ਲੜਕੀ ਪਹਿਲਾਂ ਦਾਖਲ ਸੀਗੀ, ਉਹਨਾਂ ਨੇ ਤੁਹਾਨੂੰ ਕਾਗਜ਼ ਦਿੱਤੇ, ਕੋਈ ਡਾਕੂਮੈਂਟ ਦਿੱਤੇ ਬੇਟੀ ਦੇ?
ਹਾਂਜੀ, ਸਾਨੂੰ ਕੋਈ ਨਹੀਂ ਦਿੱਤਾ ਜੀ ਡਾਕੂਮੈਂਟ, ਸਾਨੂੰ ਪਤਾ ਨਹੀਂ।
ਉਹ ਕਿਉਂ ਦਿੱਤੇ ਜੀ?
ਕਹਿੰਦੇ ਵੀ ਅਸੀਂ ਉੱਧਰ ਦੇ ਤੇ ਇੱਧਰ ਪਤਾ ਕਰਿਆ, ਸਾਡੇ ਕੋਲ ਕਹਿੰਦੇ ਲੈ ਕੇ ਨਹੀਂ ਆਏ।
ਉਹਦੇ ਬਾਰੇ ਤਾਂ ਅਸੀਂ ਹੁਣ ਵੀ ਰੌਲਾ ਪਾਇਆ ਵੀ ਕਾਗਜ਼ ਪੱਤਰ ਦੋ,
ਹੁਣ ਵੀ ਰੌਲਾ ਪਾਇਆ ਅਸੀਂ ਵੀ ਸਾਨੂੰ ਕਾਗਜ਼ ਪੱਤਰ ਦੋ।
ਉਹ ਤੋਂ ਕੀ ਤੁਸੀਂ ਉਸ ਚੀਜ਼ ਤੋਂ ਕੀ ਸ਼ੱਕ ਜ਼ਾਹਰ ਕਰਦੇ ਹੋ ਜਿਹੜੇ ਕਾਗਜ਼ ਤੁਹਾਨੂੰ ਦੇ ਰਹੇ ਹੋ?
ਵੀ ਸ਼ੱਕ ਹੀ ਆ।
ਸ਼ੱਕ ਵੀ ਗਲਤੀ ਉਹਨਾਂ ਦੀ ਹੈ ਜੀ।
ਅੱਛਾ ਜੀ,
ਹਾਂ, ਵੀ ਜਿਹੜੇ ਕਾਗਜ਼ ਨਹੀਂ ਦੇ ਰਹੇ, ਇਹ ਵੀ ਗਲਤੀ ਉਹਨਾਂ ਦੀ ਹੈ, ਤਾਂ
ਹਾਂਜੀ ਹਾਂਜੀ,
ਓਕੇ,
ਨੇਰਾ ਪਰੀ ਉਹਨਾਂ ਦੀ ਗਲਤੀ ਹੈ ਨਾ ਫਿਰ,
ਹੀ ਕਾਗਜ਼ ਨਹੀਂ ਉਹ ਕਰ ਰਹੇ ਨੇ ਉਹ।
ਠੀਕ ਹੈ ਜੀ, thank you.
Sir ਇਹ ਪ੍ਰਾਈਵੇਟ ਹਸਪਤਾਲ ਹੈ।
ਇੱਕ ਮੈਂ ਤੁਹਾਡੇ ਨਾਲ ਸਰਪੰਚ ਸਾਹਿਬ, ਜਿੱਦਾਂ ਕਿ ਮੀਡੀਆ ਨੂੰ ਵੀ ਅੱਜ ਦੁਪਹਿਰੇ ਮੀਡੀਆ ਨੂੰ ਵੀ ਤੁਹਾਡੇ ਸਾਹਮਣੇ ਡਾਕਟਰ ਸਾਹਿਬ ਬਾਜਵਾ ਦੇ ਉੱਥੇ ਮੇਨ ਡਾਕਟਰ ਸੀ, ਪਤਾ ਨਹੀਂ ਕੌਣ ਸੀ,
ਚਲੋ,
ਹਾਂ ਹਾਂ ਹਾਂ
ਉਹਨਾਂ ਨੇ ਮੀਡੀਆ ਬਾਹਰ ਕੱਢਤਾ ਵੀ ਅਸੀਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦੇ।
ਹਾਂ, ਉਹਦਾ ਵੀ ਮੈਂ ਜਵਾਬ ਦਿੰਦਾ ਜੀ।
ਕੀ ਤੁਸੀਂ ਤੁਹਾਡੇ ਨਾਲ ਮੀਡੀਆ ਖੜਾ ਕਿ ਡਾਕਟਰ ਖੜੇ ਨੇ?
ਸਾਡੇ ਨਾਲ ਮੀਡੀਆ ਖੜਾ ਹੈ ਜੀ। ਅੱਜ ਹੁਣ ਤੋਂ ਇਹਨਾਂ ਨੂੰ 4 ਘੰਟੇ ਹੋ ਗਏ ਆਇਆਂ ਨੂੰ। ਜਦੋਂ ਵੀ ਅਸੀਂ ਇਹਨਾਂ ਨੂੰ ਫੋਨ ਕਰਿਆ, ਮੀਡੀਆ ਜਦੇ ਆ ਗਈ। ਇਹਨਾਂ ਨੇ ਮੀਡੀਆ ਨੂੰ ਵੀ ਗਲਤ ਬੋਲਿਆ ਜੀ। ਕਹਿੰਦੇ ਵੀ ਤੁਹਾਡੇ ਨਾਲ ਅਸੀਂ ਕੋਈ, ਸਾਡੇ ਨਾਲ ਕੋਈ ਦੇਣਦਾਰ ਨਹੀਂ, ਅਸੀਂ ਤੁਹਾਡੇ ਤੇ ਵੀ ਕੋਈ ਪਰਚਾ ਕਰ ਦਾਂਗੇ ਕਿਸੇ ਕਿਸਮ ਦਾ।
ਤੁਸੀਂ ਨੌ ਜਾਣਦੇ ਹੋ ਉਸ ਬੰਦੇ ਦਾ?
ਫਿਰ ਨਾਮ ਪਤਾ ਉਹਨਾਂ ਦਾ ਜੀ?
ਮੀਟਿੰਗ।
ਉਹ ਡਾਕਟਰ ਸਰਦਾਰ ਜੀ ਆ ਤਾਂ ਜੀ, ਨਾਂ ਨਹੀਂ ਜਾਣਦੇ ਜੀ।
ਅੱਛਾ ਜੀ, ਨੌ ਨਹੀਂ ਜਾਣਦੇ?
8-10 ਡਾਕਟਰ ਇਕੱਠੇ ਹੋਏ ਹੋਏ ਤੇ ਜੀ,
ਜਿਹੜੇ ਗਲਤ ਬੋਲੇ
ਠੀਕ ਹੈ ਜੀ।
ਨਾਂ ਨੂੰ ਦਾ ਸਾਨੂੰ ਕੋਈ ਪਤਾ ਨਹੀਂ।
ਸਰ, ਇਸ ਹਸਪੀਟਲ ਦੀ ਪਹਿਲਾਂ ਵੀ ਕੋਈ ਤੁਸੀਂ ਘਟਨਾ ਸੁਣੀ ਹੈ ਇਹੋ ਜਿਹੀ?
ਪਹਿਲੇ ਅੱਜ ਤੋਂ 20 ਸਾਲ ਪਹਿਲਾਂ ਸੁਣੀ ਹੈ ਜੀ ਇਹ ਘਟਨਾ।
ਉਹਦੀ ਆਈ, ਹਾਂ ਉਹਦੀ ਸੁਣਾਈ ਆਈ। ਹਾਂਜੀ ਹਾਂਜੀ
ਕੋਈ ਤਾਂ 3-4 ਮਹੀਨੇ ਪਹਿਲਾਂ ਵੀ ਸੁਣੀ ਹੋਵੇ।
ਹਾਂ ਹਾਂ, ਅਸੀਂ 20 ਸਾਲ ਪੁਰਾਣੀ ਵੀ ਸੁਣੀ ਹੋਈ ਹੈ ਜੀ ਇਹ।
ਹਾਂਜੀ ਹਾਂਜੀ, ਨਹੀਂ ਉਹਦੇ ਕਈ ਕੇਸ ਹੋਲੇ ਨਾ, ਕਈ
ਹਾਂ,
ਨਹੀਂ, ਆ ਹੁਣ ਕੁਝ ਟਾਈਮ ਪਹਿਲਾਂ ਦੀਆਂ ਘਟਨਾਵਾਂ
ਕਈ
ਦੇਖੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਗਲਤੀ ਨੂੰ ਗਲਤੀ ਤਾਂ ਮੰਨਣ, ਗਲਤੀ ਨੂੰ ਗਲਤੀ ਵੀ ਨਹੀਂ ਮੰਨਦੇ।
ਤੁਸੀਂ।
ਸਾਡੇ ਸੰਗਾਂ ਦੇ ਮਰੀਜ਼ ਨੂੰ ਕਹੀ ਜਾਂਦੇ ਇਹਦੇ ਅੰਦਰ ਆਹ ਨੁਕਸ ਸੀ, ਇਹਦੇ ਅੰਦਰ ਆਹ ਨੁਕਸ ਸੀ। ਜੇ ਕੋਈ ਨੁਕਸ ਸੀ ਦਾਖਲੇ ਨਾ ਕਰਦੇ ਜੀ।
ਨੁਕਸਾਨ ਤਾਂ ਪਹਿਲਾਂ ਦੱਸਦਾ ਸੀ, ਹਾਂ ਦਾਖਲੇ ਨਾ ਕਰਦੇ
8 ਤਰੀਕ ਦਾ ਇੱਥੇ ਇਲਾਜ ਚੱਲਦਾ ਇਹਨਾਂ ਦੇ, ਸਾਨੂੰ ਜਵਾਬ ਦੇ ਦਿੰਦੇ, ਅਸੀਂ ਹੋਰ ਪਾਸੇ ਲੈ ਜਾਂਦੇ ਜੀ।
ਠੀਕ ਹੈ,
ਇਸ ਟਾਈਮ ਤੁਹਾਡੀ ਡਿਪਟੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਕੀ ਗੱਲ ਹੋਈ ਹੈ ਤੁਹਾਡੀ ਬੈਠ ਕੇ ਲੰਬੀ ਚੌੜੀ ਸਿਟਿੰਗ ਨਾਲ ਕੀ ਹੈ
ਸਾਡੀ police ਮੁਲਾਜ਼ਮਾਂ ਨਾਲ ਗੱਲ ਹੋਈ ਹੈ ਜੀ, ਉਹ ਕਹਿੰਦੇ ਵੀ ਕੱਲ ਨੂੰ ਤੇ ਆਪਣਾ ਜੋ ਵੀ ਹੈਗਾ ਉੱਥੇ ਹਸਪੀਟਲ ਦੇ ਵਿੱਚ
ਜੀ?
ਪੋਸਟਮਾਰਟਮ ਤੋਂ ਬਾਅਦ। ਹਾਂ,
ਪੋਸਟਮਾਰਟਮ ਕਰਕੇ ਸਿਵਲ ਹਸਪੀਟਲ।
ਕਿਹੜਾ ਹਸਪੀਟਲ ਜੀ?
ਸਰਕਾਰੀ ਸਿਵਲ ਚੋਂ।
ਠੀਕ ਹੈ ਜੀ,
ਹਾਂਜੀ ਹਾਂਜੀ।
ਹਾਂਜੀ।
ਓਕੇ ਜੀ।
ਧੰਨਵਾਦ ਜੀ।
ਉੱਚੀ ਬੋਲੋ, ਕੀ ਮਤਲਬ ਕੀ ਮਾਮਲਾ ਜਿਹੜਾ ਅੱਜ ਹੋਇਆ ਤੁਹਾਡੇ ਘਰ ਨਾਲ?
ਮਾਮਲਾ ਇਦਾਂ ਹੋਇਆ ਜੀ, ਸਵੇਰ ਰਾਤ ਦਾ ਮਾਮਲਾ ਜੀ ਮੇਰੇ ਨਾਲ।
ਹਾਂਜੀ, ਅੱਛਾ,
ਤੇ ਇਹਨਾਂ ਨੇ ਧੱਕਾ ਕੀਤਾ ਜੀ ਸਾਡੇ ਨਾਲ ਜੀ,
ਅੱਛਾ। ਅੱਛਾ।
ਤੇ ਇਹਨਾਂ ਨੇ ਆਪਰੇਸ਼ਨ ਕੀਤਾ ਜੀ।
ਹਾਂਜੀ।
ਚਲੋ ਬੇਟਾ ਹੋਇਆ ਜੀ ਮੇਰੇ ਕੋਲ, ਤੇ ਇਹਨਾਂ ਨੇ ਜਦੋਂ ਆਪਰੇਸ਼ਨ ਕਰਕੇ ਮਰੀਜ਼ ਕਮਰੇ 'ਚ ਲਿਆਂਦਾ ਜੀ, ਉਦੋਂ ਹੀ ਅਸੀਂ ਘੰਟੇ ਦੋ ਘੰਟੇ ਬਾਅਦ ਸਾਨੂੰ ਪਤਾ ਲੱਗਿਆ ਬਲੱਡ ਆ ਰਿਹਾ ਜੀ ਟਾਂਕਿਆਂ 'ਚ ਬਲੱਡ ਆ ਰਿਹਾ ਸੀਗਾ।
ਹੂੰ। ਹਾਂਜੀ। ਹੂੰ। ਅੱਛਾ ਜੀ।
ਅਸੀਂ ਮੈਡਮ ਨੂੰ ਜਿਹੜੇ ਅੰਦਰ ਸਟਾਫ ਰੱਖਿਆ ਹੋਇਆ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਵੀ ਅੰਦਰੋਂ ਵੀ ਬਲੱਡ ਆ ਰਿਹਾ ਵੀ ਚੈੱਕ ਕਰੋ।
ਹਾਂਜੀ। ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾਤਾ।
ਹਾਂਜੀ।
ਇੰਜੈਕਸ਼ਨ ਲਾ ਕੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਹੌਲੀ ਹੌਲੀ ਅਸਰ ਕਰੂਗਾ ਜੀ।
ਹੂੰ।
ਰਾਤ ਨੂੰ 12 12:30 ਵਜੇ ਸਾਡਾ ਮਰੀਜ਼, ਉਹ ਕਹਿੰਦੇ ਵੀ ਮੈਂ ਬਹੁਤ ਤਕਲੀਫ 'ਚ ਹਾਂ, ਵੀ ਮੈਨੂੰ ਦਮ ਟੁੱਟ ਰਿਹਾ, ਮੇਰੇ ਸਾਹ ਘੱਟ ਆ ਰਿਹਾ ਮੈਨੂੰ।
ਹਾਂਜੀ। ਓਕੇ।
ਮੈਂ ਫੇਰ ਸਟਾਫ ਕੋਲ ਗਿਆ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਵੀ ਸਾਡੇ ਮਰੀਜ਼ ਦੇ ਵੀ ਸਾਹ ਘੱਟ ਆ ਰਿਹਾ।
ਹਾਂਜੀ। ਠੀਕ ਹੈ।
ਉਹ ਕਹਿੰਦੇ ਵੀ ਉਹਨਾਂ ਨੇ ਇੰਜੈਕਸ਼ਨ ਇੱਕ ਫੇਰ ਲਗਾਇਆ, ਉਹ ਕਹਿੰਦੇ ਵੀ ਮੈਡਮ ਨੂੰ ਬੁਲਾਵਾਂਗੇ ਅਸੀਂ।
ਹੂੰ।
ਰਾਤ ਦੇ 1 ਵੱਜ ਗਏ ਜੀ, ਮੈਡਮ ਨਾ ਆਈ ਜੀ।
ਹਾਂਜੀ।
ਚਲੋ ਇਹ ਮੈਡਮ ਨਹੀਂ ਆਈ ਹੈਗੀ, ਇਹ ਮੈਡਮ ਫੇਰ ਜਾ ਕੇ ਉੱਥੇ ਆਪਣਾ ਗਲੂਕੋਜ਼ ਚੇਂਜ ਕਰਕੇ ਇਹ ਚਲੇ ਗਏ।
ਹਾਂਜੀ।
ਚਲੋ ਸਾਡਾ ਇਹ ਮਰੀਜ਼ ਸੌਂ ਗਿਆ ਜੀ।
ਹਾਂਜੀ।
ਉਸ ਤੋਂ ਬਾਅਦ ਕੁਛ ਇਹਨਾਂ ਨੇ ਆਪਣਾ ਆਪਣਾ ਸਾਰਾ ਕੁਝ ਬੰਦ ਕਰਕੇ ਪੈ ਗਏ। ਮੁੜ ਕੇ ਮੈਡਮ ਕੋਈ ਨਹੀਂ ਆਈ ਜੀ, ਕਿਸੇ ਨੇ ਦੇਖਿਆ ਨਹੀਂ ਆ ਕੇ ਵੀ ਹਾਂ ਮਰੀਜ਼ ਕਿੱਦਾਂ ਹੈ ਕਿੱਦਾਂ ਨਹੀਂ।
ਹੂੰ।
ਰਾਤੋਂ ਰਾਤ ਬਲੱਡ ਖਤਮ ਹੋ ਗਿਆ ਸੀਗਾ ਜੀ।
ਹੂੰ।
ਤੇ ਆਪਣੇ ਜੋ ਪਿਸ਼ਾਬ ਵਾਲੀ ਨਾਲੀ ਸੀ ਉਸ ਸਾਨੀ ਬਲੱਡ ਆਉਂਦਾ ਸੀਗਾ।
ਹੂੰ।
ਜਦੋਂ ਸੁਬਾਹ ਹੋਈ ਤੇ 8 ਵਜੇ ਬੜੀ ਮੈਡਮ ਆਈ ਤਾਂ ਉਹਨਾਂ ਨੂੰ ਦਿਖਾਇਆ ਗਿਆ ਤੇ ਉਹ ਕਹਿੰਦੇ ਵੀ ਐਮਰਜੈਂਸੀ 'ਚ ਲੈ ਜਾਣਾ ਪੜੇ।
ਰਾਤ ਤੱਕ ਕੋਈ ਕਿਸੇ ਡਾਕਟਰ ਨੇ ਕੋਈ ਮਤਲਬ ਨਹੀਂ ਕੀਤਾ ਹੈਗਾ, ਧਿਆਨ ਨਹੀਂ ਦਿੱਤਾ ਕਿਸੇ ਡਾਕਟਰ ਨੇ?
ਕੋਈ ਨਹੀਂ ਆਇਆ ਜੀ। ਹਾਂਜੀ, ਕੋਈ ਨਹੀਂ ਆਇਆ ਜੀ। ਹਾਂਜੀ, ਉਹਨਾਂ ਨੇ 8 ਵਜੇ ਐਡਮਿਟ ਕੀਤੇ, ਉੱਧਰ ਐਮਰਜੈਂਸੀ 'ਚ ਲੈ ਕੇ ਗਏ।
ਹਾਂਜੀ।
ਉੱਥੇ ਜਾ ਕੇ ਮੈਨੂੰ ਕਹਿੰਦੇ ਵੀ ਅਸੀਂ
ਹੂੰ। ਅੱਛਾ ਜੀ।
ਵੀ ਇਹ ਦੁਬਾਰੇ
ਭਾਈ ਥੋੜਾ ਉੱਚੀ ਬੋਲੋ, ਲਾਈਵ ਚੱਲ ਰਿਹਾ ਜੀ।
ਆਪਰੇਸ਼ਨ ਹੋਊਗਾ।
ਹੂੰ।
ਮਹਾ ਵੀ ਹਲੇ ਨਾ ਕਰਿਓ ਜੀ, ਵੀ ਸਾਡੇ ਪਰਿਵਾਰ ਆ ਰਹੇ ਨੇ।
ਹੂੰ। ਹੂੰ।
ਕਹਿੰਦੇ ਠੀਕ ਆ, ਵੀ ਇਹ 'ਚ ਕੁੜੀ ਬਲੱਡ ਘੱਟ ਹੈ ਜੀ ਮਰੀਜ਼ 'ਚ, ਵੀ ਬਲੱਡ ਲੈ ਕੇ ਆਓ।
ਠੀਕ ਹੈ।
ਮੈਂ ਕਈ ਜਗ੍ਹਾ ਫੋਨ ਕੀਤੇ, ਜਾਣੀ ਕਿ ਉਹ ਕਹਿੰਦੇ ਸਾਨੂੰ ਟਾਈਮ ਦੀ ਟਾਈਮ ਚਾਹੀਦਾ।
ਹੂੰ।
ਉਹਨਾਂ ਨੇ ਮੈਨੂੰ ਨੰਬਰ ਦਿੱਤਾ ਸਰਹੰਦ ਦਾ ਜੀ, ਉਹਦੇ ਵਿੱਚ ਰੈਮਟ ਕਾਲਜ ਦੇ ਹਸਪੀਟਲ ਹੈ ਜੀ, ਰੈਮਟ ਕਾਲਜ ਹਸਪੀਟਲ ਹੈ ਜੀ।
ਅੱਛਾ ਜੀ। ਹੂੰ। ਓਕੇ।
ਉੱਥੋਂ ਮੈਂ ਬਲੱਡ ਲੈਣ ਚਲੇ ਗਿਆ ਜੀ।
ਹਾਂਜੀ।
ਬਲੱਡ ਲੈ ਕੇ ਮੇਰੇ ਮਗਰੋਂ ਜੀ ਇਹਨਾਂ ਨੇ ਆਪਰੇਸ਼ਨ ਕੀਤਾ ਜੀ।
ਅੱਛਾ ਜੀ, ਤੁਹਾਨੂੰ ਦੱਸਿਆ ਵੀ ਆਪਰੇਸ਼ਨ ਕਰਨਾ?
ਆਪਰੇਸ਼ਨ ਨਾ ਜੀ, ਆਪਰੇਸ਼ਨ ਦੱਸਿਆ ਨਹੀਂ ਜੀ ਮੈਨੂੰ ਇਹਨਾਂ ਨੇ,
ਤੁਹਾਡੀ ਮਤਲਬ ਕਿ ਬਿਨਾਂ ਮਨਜ਼ੂਰੀ ਤੋਂ ਆਪਰੇਸ਼ਨ ਕੀਤਾ?
ਸਾਡੇ ਮੇਰੀ ਕਿਸੇ ਨੂੰ ਨਹੀਂ ਦੱਸਿਆ ਜੀ।
ਕਿਸੇ ਨੂੰ ਵੀ ਨਹੀਂ ਪਤਾ ਸੀ ਵੀ ਆਹ ਕੰਮ ਹੋਇਆ।
ਉਹਨਾਂ ਨੇ ਆਪਰੇਸ਼ਨ ਕੀਤਾ, ਉਦੋਂ ਆਪਰੇਸ਼ਨ ਕੀਤਾ ਡੈੱਡ ਬੋਡੀ ਜਮਾਂ ਹੀ ਖਤਮ ਸੀਗੀ।
ਅੱਛਾ।
ਇਹਨਾਂ ਨੇ ਚੱਕ ਕੇ ਸਿੱਧਾ IVI ਚ ਮਾਰਿਆ ਜੀ ਇੱਧਰ ਆਪਰੇਸ਼ਨ।
ਠੀਕ ਆ।
ਮੈਂ ਉੱਧਰੋਂ ਬਲੱਡ ਲੈ ਕੇ ਆ ਗਿਆ ਇਹਨਾਂ ਨੇ, ਜਾਣੀ ਕਿ ਡੈਡ ਬੋਡੀ ਸਾਡੀ ਜਮਾਂ ਹੀ ਖਤਮ ਸੀਗੀ ਉਸ।
ਪਹਿਲਾਂ ਤੁਹਾਡੀ ਵਾਈਫ ਕਿਹੜੇ ਹਸਪੀਟਲ 'ਚ ਦਾਖਲ ਸੀ?
ਅਮਰ ਇਹਦੇ ਜੀ ਬਾਜਵਾ ਦੇ।
ਪੂਰਾ ਪੂਰਾ ਹਸਪਤਾਲ ਹੋ ਗਈ ਹੈ ਤਾਂ।
ਉੱਚੀ ਬੋਲੋ।
ਬਾਜ ਹੋ ਰਹੀ ਹੈ, ਬਾਜਵਾ ਹੀ ਹੈ ਨਾ।
ਬਾਜਵਾ ਨਰਸਿੰਗ ਹੋਮ ਜਿਹੜਾ ਜੀਟੀ ਰੋਡ ਸ਼ਨੀ ਮੰਦਿਰ ਦੇ ਨਾਲ ਹੈ।
ਹਾਂ ਹਾਂ ਜੀ, GT road, GT road Khanna ਜੀ, KHANNA road.
ਤੇ ਤੁਸੀਂ ਇੱਥੋਂ ਅੱਜ ਡੈੱਡ ਬੋਡੀ ਕਿਉਂ ਨਹੀਂ ਦੇ ਰਹੇ ਤੁਹਾਨੂੰ?
ਇਹ ਦੇ ਨਹੀਂ ਰਹੇ ਜੀ, ਇਹਨਾਂ ਕੋਲ ਸਾਡੇ ਪ੍ਰੂਫ ਰਿਕਾਰਡ ਪਏ ਨਹੀਂ ਸਾਡੇ
ਰਿਕਾਰਡ ਆਈ। ਡਿਪਟੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਆਏ ਨੇ, ਕੀ ਗੱਲ ਹੋਈ ਅੰਦਰ?
ਅੰਦਰ। ਉਹ ਕਹਿ ਰਹੇ ਨੇ ਵੀ ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਉਹ ਕਹਿੰਦੇ ਵੀ ਬਾਜਵਾ ਦਾ ਕਸੂਰ ਆ, ਵੀ ਕੱਲ੍ਹ ਨੂੰ ਕਾਰਵਾਈ ਕੀਤੀ ਜਾਊਗੀ। ਬੋਡੀ ਦੀ ਪੋਸਟਮਾਰਟਮ ਕਰਨ ਤੋਂ ਬਾਅਦ ਵੀ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਸੀ, ਕਿੱਦਾਂ ਉਹਨਾਂ ਨੇ ਅਟੈਚਮੈਂਟ ਕੀਤਾ ਸੀ ਉਹਦੇ ਨਾਲ, ਵੀ ਉਹ ਕੱਲ੍ਹ ਨੂੰ ਉਹਨਾਂ ਤੇ ਕਾਰਵਾਈ ਹੋ ਰਹੀ ਆ।
ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਹ ਇਨਸਾਫ ਚਾਹੀਦਾ ਜੀ, ਅਸੀਂ ਤਾਂ ਕੁਛ ਨਹੀਂ ਚਾਹੁੰਦੇ।
ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ?
ਦੇਖੋ ਜੀ, ਹੁਣ ਸਾਡਾ ਜੀ ਗਿਆ ਘਰ ਦਾ ਜੀ, ਸਾਡਾ ਬੱਚੇ ਦੀ ਮਾਂ ਗਈ ਆ, ਬੱਚਾ ਪਾਲਣਾ ਵੀ ਹੈ ਜੀ। ਹੁਣ ਦੱਸੋ ਵੀ ਬੱਚਾ
ਮਾਂ ਬਾਪ ਦੀ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਪੁਲਿਸ ਪ੍ਰਸ਼ਾਸਨ ਤੋਂ?
ਕਿੱਥੋਂ ਪਾਲੂਗਾ? ਸਾਨੂੰ ਤਾਂ ਇਹ ਕੁਛ ਨਹੀਂ ਵੀ ਨਿਆਂ ਮੰਗਦੇ ਆ ਜੀ ਅਸੀਂ ਤਾਂ ਆਪਣਾ ਬਸ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ, ਪਿੰਡ ਲੋਹਾਰ ਮਾਜਰਾ ਕਲਾਂ ਜੀ।
ਕਿਹੜਾ ਪਿੰਡ? ਕੀ ਨਾਮ ਸੀ ਤੁਹਾਡੇ ਮਿਸੇਜ ਦਾ ਜਿਹਨਾਂ ਦੀ ਡੈਥ ਹੋਈ ਆ?
ਸੰਦੀਪ ਕੌਰ ਜੀ।
ਤੇ ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਢਿੱਲ ਮੱਠ ਵਰਤਦਾ, ਅਗਲੀ ਕਾਰਵਾਈ ਤੁਹਾਡੀ ਕੀ ਹੈ ਕੱਲ੍ਹ ਦੀ?
ਅਗਲੀ ਵਾਰ ਅਸੀਂ ਅੱਗੇ ਜਾਵਾਂਗੇ ਜੀ।
ਹਾਂ ਜੀ, ਉੱਪਰ ਜਾਵਾਂਗੇ
ਨਹੀਂ, ਅੱਗੇ ਤੁਸੀਂ ਕਿੱਥੇ ਜਾਓਗੇ?
ਕਿੱਥੇ ਜਾਓਗੇ?
ਅੱਗੇ ਜਾਓਗੇ ਕਿੱਥੇ ਜਦ ਤੁਹਾਨੂੰ ਇੱਥੋਂ ਹੀ ਨਹੀਂ ਜਾਣ ਦੇ ਰਹੇ ਹੋ?
ਕੋਈ ਅੱਗੇ ਕਾਰਵਾਈ ਕਰਨਗੇ ਜੀ ਸਾਡੇ ਆਪਣੀ।
ਉਹ ਕਹਿੰਦੇ ਨੇ ਜੀ ਅਸੀਂ ਸਿਵਲ ਹਸਪਤਾਲ ਦੇ ਵਿੱਚ ਲਿਜਾ ਕੇ ਵੀ ਦੇਖ ਲਈਏ ਵੀ ਇਹ ਕਿਹੜੇ ਕਾਰਨ ਨਾਲ ਮੌਤ ਹੋਈ ਆ, ਕਿਹੜੇ ਕਾਰਨ ਨਾਲ ਇਹਦੀ ਕੀ ਹੋਇਆ ਅੰਦਰ।
ਹਾਂ, ਵੀ ਪੋਸਟਮਾਰਟਮ ਕਰਕੇ ਵੀ ਕਿਵੇਂ ਡੈਥ ਹੋਈ ਹੈ, ਵੀ ਫਿਰ ਕਾਰਵਾਈ ਕੀਤੀ ਜਾਊਗੀ।
ਸਾਨੂੰ ਤਾਂ ਹੁਣ ਆਨੇ ਬਹਾਨੇ ਕਰਦੇ ਨੇ ਵੀ ਇਹਦੇ ਅੰਦਰ ਖੂਨ ਖਰਾਬ ਹੋ ਗਿਆ, ਗੱਠਾਂ ਬਣ ਗਈਆਂ, ਆਹ ਹੋ ਗਿਆ, ਉਹ ਹੋ ਗਿਆ। ਸਾਨੂੰ ਸਵੇਰ ਦੀ ਹੈਰਾਨ ਕਰਦੇ ਨੇ ਵੀ ਡੈੱਡ ਬੋਡੀ ਉੱਥੋਂ ਲੈ ਜਾਣ, ਸਾਡਾ ਖਹਿੜਾ ਸੁੱਟੇ। ਅਸੀਂ ਇੱਥੇ ਅੜੇ ਹੋਏ ਆ, ਤੁਹਾਨੂੰ ਬੁਲਾਇਆ, ਸਾਡੇ ਨਾਲ ਧੱਕਾ ਹੁੰਦਾ ਮੀਡੀਆ ਵਾਲਿਆਂ ਨੂੰ ਜੀ।
ਕਿਹਨਾਂ ਨੂੰ ਬੁਲਾਇਆ ਤੁਸੀਂ? ਮੀਡੀਆ ਵਾਲਿਆਂ ਨੂੰ। ਮੀਡੀਆ ਨੂੰ।
ਮੀਡੀਆ ਵਾਲਿਆਂ ਨੂੰ,
ਹਾਂ,
ਤੇ ਡਾਕਟਰਾਂ ਨੇ ਮੀਡੀਆ ਨਾਲ ਕੀ ਗੱਲਬਾਤ ਕੀਤੀ, ਕੋਈ ਖੁੱਲ੍ਹ ਕੇ ਦੱਸ ਦਿਓ।
ਡਾਕਟਰਾਂ
ਜਿਹੜਾ ਜਿਹੜਾ ਜਿਹੜਾ
ਮੀਡੀਆ ਤੇ ਦਬਾਅ ਪਾਇਆ ਗਿਆ
ਮੀਡੀਆ ਵਾਲਿਆਂ ਨੇ ਜਦੋਂ ਅੰਦਰ ਵੜੇ ਜੀ, ਡਾਕਟਰ ਕਹਿੰਦੇ ਨੇ ਵੀ ਇੱਥੋਂ ਬਾਹਰ ਹੋ ਜਾਓ, ਅਸੀਂ ਤੁਹਾਡੇ ਤੇ ਪਰਚਾ ਕਰਾ ਦਾਂਗੇ।
ਜਿਹੜਾ ਬਾਜਵਾ ਹਸਪਤਾਲ ਦਾ
ਮੀਡੀਆ ਨੂੰ ਕੋਈ ਡਾਕਟਰ ਨੇ ਕੋਈ ਗੱਲਬਾਤ ਕੀਤੀ ਨਹੀਂ ਮੀਡੀਆ
ਧਮਕੀ ਮਾਰੀ ਇਹਨਾਂ ਨੂੰ।
ਕਿਹਨਾਂ ਨੂੰ ਧਮਕੀ
ਨਾਲ?
ਡਾਕਟਰ ਨੇ ਕੋਈ ਗੱਲਬਾਤ ਨਹੀਂ
ਮਾਰੀ ਹੈ ਜੀ?
ਮੀਡੀਆ ਵਾਲਿਆਂ ਨੂੰ ਧਮਕੀ ਮਾਰੀ ਗਈ ਹੈ।
ਕੀਤੀ ਜੀ। ਉਹ ਕਹਿੰਦੇ ਜੀ ਇੱਥੋਂ ਬਾਹਰ ਨਿਕਲੋ, ਬਾਹਰ
ਠੀਕ ਹੈ ਜੀ।
ਜਾਂਦੀ ਤੁਹਾਡੀ ਸਪੋਰਟ ਸੀ ਜਿਹੜੀ ਜਿਹਤੇ ਤੁਹਾਨੂੰ ਮਾਣ ਸੀ, ਉਹਨੂੰ ਕਮਜ਼ੋਰ ਕੀਤਾ ਗਿਆ, ਇਹੀ ਕਹਿੰਦੇ ਹੋ?
ਨਿਕਲ ਕੇ ਜੋ ਗੱਲਬਾਤ ਕਰਨੀ ਆ ਰੋਡ ਤੇ ਕਰੋ। ਹਾਂਜੀ ਹਾਂ, ਮੀਡੀਆ ਵਾਲਿਆਂ ਨੂੰ ਤਾਂ ਬਾਹਰ ਕੱਢਦੇ ਤੇ ਵੀ ਇੱਥੋਂ ਨਿਕਲ ਜਾਓ, ਬਾਹਰ
ਸਾਡੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ।
ਤੁਹਾਡੇ ਬਾਹਰ ਜਾਣੀ ਜੀ ਤੁਹਾਡੇ।
ਕਰਕੇ ਗੱਲਬਾਤ ਕਰੋ, ਸਾਡੇ ਹਸਪਤਾਲ ਦੇ ਵਿੱਚ ਨਾ ਕਰੋ। ਜੇ ਉਹਨਾਂ ਦੇ ਵਿੱਚ
ਔਰ ਅੱਜ ਤੁਹਾਡੇ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਬੈਠ ਕੇ ਅੱਗੇ ਡਿਪਟੀ ਸਾਹਿਬ, ਐਸਐਚਓ ਸਾਹਿਬ ਨੇ ਇੱਕ ਸਿਟਿੰਗ ਹੋਈ ਹੈ, ਉਹਦਾ ਕੀ ਸਿੱਟਾ ਨਿਕਲਿਆ?
ਉਹਦਾ ਇਹ ਸਿੱਟਾ ਨਿਕਲਿਆ ਜੀ, ਇਹ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾਓ, ਜਿਹਦਾ ਉੱਥੇ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਪਤਾ ਲੱਗੂਗਾ ਵੀ ਕਿਹੜੇ ਹਿਸਾਬ ਨਾਲ ਇਹਦੀ ਮੌਤ ਹੋਈ ਹੈ।
ਫਿਰ ਸੁਬਾਹ ਕਾਰਵਾਈ ਉਹ ਕੀਤੀ।
ਜੀ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਸਾਨੂੰ ਤਾਂ ਇਹ ਕਹਿ ਕੇ ਕੱਢਤਾ।
ਤੁਸੀਂ ਚਾਹੁੰਦੇ ਹੋ ਵੀ ਮੀਡੀਆ ਤੁਹਾਡਾ ਸਾਥ ਦੇਵੇ?
ਹਾਂਜੀ ਹਾਂ, ਅਸੀਂ ਤੁਹਾਨੂੰ ਬੁਲਾਇਆ ਹੀ ਤਾਂ ਹੀ ਆ ਜੀ, ਸਾਡਾ ਕੋਈ ਕਿਸੇ ਨੇ
ਹਾਂਜੀ, ਸਾਡਾ ਸਾਡਾ ਮੀਡੀਆ ਸਾਥ ਦੇਵੇ।
ਕੀ ਨਾਮ ਹੈ ਤੁਹਾਡਾ?
ਪੁੱਛਿਆ ਨਹੀਂ ਕਿਸੇ ਨੇ। ਬੁੱਧ ਸਿੰਘ ਆ ਜੀ, ਮੈਂ ਮਾਮਾ ਜੀ ਕੁੜੀ ਦਾ।
ਤੁਸੀਂ ਕੀ ਲੱਗਦੇ ਹੋ ਇਸਦੇ? ਠੀਕ।
Thank you ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਦੱਸਦਾ ਜੀ ਸਾਰਾ ਕੁਝ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਮੇਰੇ ਸਰੋਤੇ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਆ, ਸਾਰੇ ਮੈਂ ਆਪਣੇ ਦਰਸ਼ਕ ਵੀਰਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੜੇ ਦੁਖਦਾਈ ਸਮੇਂ ਦੇ ਵਿੱਚ ਇੱਥੇ ਬਾਜਵਾ ਨਰਸਿੰਗ ਹੋਮ ਦੇ ਅੱਗੇ ਮਤਲਬ ਅਸੀਂ ਆਏ ਹਾਂ। ਆ ਤੁਸੀਂ ਇਕੱਠ ਦੇਖ ਸਕਦੇ ਹੋ ਮੇਰੇ ਵੀਰਾਂ ਦਾ, ਸਾਰੇ ਨੌਜਵਾਨ ਵੀਰ ਤੇ ਬਜ਼ੁਰਗ ਸਾਡੇ ਨਾਲ ਨੇ। ਤੇ ਇੱਥੇ ਇੱਕ ਇਹਨਾਂ ਨੇ ਸਾਡੇ ਨੌਜਵਾਨ ਲੜਕੀ ਦੀ ਮੌਤ ਕਿਸੇ ਅਣਗਹਿਲੀ ਦੇ ਕਾਰਨ ਇਹਨਾਂ ਨੇ ਜਾਣਬੁੱਝ ਕੇ, ਜਿਵੇਂ ਕਹਿ ਲਈਏ, ਇਹਨਾਂ ਤੋਂ ਅਣਗਹਿਲੀ ਹੋਈ ਆ, ਤੇ ਪਰ ਇਹ ਮੰਨਣ ਨੂੰ ਤਿਆਰ ਨਹੀਂ ਵੀ ਸਾਡੇ ਕੋਲੋਂ ਅਣਗਹਿਲੀ ਹੋਈ ਆ। ਇਹਨਾਂ ਨੇ ਉਸ ਲੜਕੀ ਦੀ ਬਾਡੀ ਜਦੋਂ ਦੇਖਿਆ ਵੀ ਆਖਰੀ ਸਾਹਾਂ ਦੇ ਵਿੱਚ ਹੈ, ਇੱਥੇ ਤੋਂ ਇਹਨਾਂ ਨੇ ਸ਼ਿਫਟ ਕਰ ਦਿੱਤੀ ਆਈਵੀ ਨਾਲ ਦੇ ਹਸਪਤਾਲ ਦੇ ਵਿੱਚ, IVY, ਉਸ ਦੇ ਵਿੱਚ ਜਾ ਕੇ ਉਸ ਦੀ ਜਾਂਦਿਆਂ ਹੀ ਮੌਤ ਹੋ ਜਾਂਦੀ ਹੈ। ਦੇਖੋ ਕਿੱਡੀ ਵੱਡੀ ਇਹ ਹਰਕਤ ਆ। ਡਿਲੀਵਰੀ ਕੇਸ ਸੀਗਾ, ਬੱਚੇ ਨੇ ਜਨਮ ਲਿਆ ਤੇ ਆਪਰੇਸ਼ਨ ਹੈ ਜਿਹੜਾ ਬਿਲਕੁਲ ਠੀਕ ਠਾਕ ਦੱਸਿਆ ਇਹਨਾਂ ਨੇ ਵੀ ਹੋਇਆ, ਤੇ ਬਾਅਦ ਦੇ ਵਿੱਚ ਇਹ ਦੱਸ ਨੇ ਐਂ ਹੋ ਗਿਆ ਜੀ, ਐਂ ਹੋ ਗਿਆ।
ਦੁਬਾਰਾ ਦੁਬਾਰਾ
ਇਹਨਾਂ ਨੇ ਆਪਰੇਸ਼ਨ ਦੁਬਾਰਾ ਫੇਰ ਖੋਲ੍ਹਿਆ, ਖੋਲ੍ਹਣ ਤੋਂ ਬਾਅਦ ਦੇ ਵਿੱਚ ਉਸ ਨੂੰ ਫੇਰ ਸਟਿਚਿੰਗ ਕਰੀ ਹੈ ਤੇ ਉਹ ਨਹੀਂ ਠੀਕ ਆ ਸਕੀ। ਦੇਖੋ ਕਿੱਡੀ ਵੱਡੀ ਅਣਗਹਿਲੀ ਇਹ ਡਾਕਟਰਾਂ ਨੇ ਕਰੀ ਹੈ, ਉਹ ਲੜਕੀ ਦੀ ਇੱਕ ਜਾਨ ਦੇ ਨਾਲ ਖਿਲਵਾੜ ਕੀਤਾ ਹੈ। ਤੇ ਅਸੀਂ ਉਸ ਦੇ ਇਨਸਾਫ ਦੇ ਲਈ ਇੱਥੇ ਇਹਨਾਂ ਦੇ ਹਸਪਤਾਲ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਉਸ ਨੂੰ ਅਸੀਂ ਇਨਸਾਫ ਦਿਵਾਉਣ ਦੇ ਲਈ ਇੱਕ ਗਰੀਬ ਪਰਿਵਾਰ ਨੂੰ ਇੱਥੇ ਆਏ ਸੀ ਵੀ ਦੁਖਦਾਈ ਦੇ ਵਿੱਚ ਇਸ ਦੇ ਨਾਲ ਆਪਾਂ ਕੋਈ ਬਾਤ ਗੱਲਬਾਤ ਬੈਠ ਕੇ ਆਪਾਂ ਕਰੀਏ ਤਾਂ ਕਿ ਪਰਿਵਾਰ ਵੀ ਕੁਛ ਆਪਣਾ ਠੀਕ ਰਹਿ ਸਕੇ। ਲੇਕਿਨ ਇਹਨਾਂ ਨੇ ਇੱਥੇ police ਨੂੰ ਬੁਲਾ ਕੇ ਸਾਡੇ ਨਾਲ ਉਹ ਦੁਰਵਿਹਾਰ ਕਰਵਾਇਆ ਜਿਹੜਾ ਨਹੀਂ ਕਰਵਾਇਆ ਹੋਣਾ। ਇਹ ਦੇਖੋ ਇੱਕ ਗੱਲ ਕਿੱਧਰ ਨੂੰ ਜਾਂਦੀ ਹੈ, ਇੱਕ ਗਰੀਬ ਪਰਿਵਾਰ ਦੇ ਨਾਲ ਐਡੀ ਘਟਨਾ ਘਟੀ ਹੋਵੇ ਤੇ police ਇੱਥੇ ਆ ਕੇ ਹਸਪਤਾਲ ਦੇ ਵਿੱਚ ਕੋਈ ਬਿਨਾਂ ਕਿਸੇ ਨੇ ਸ਼ੋਰ ਸ਼ਰਾਬਾ ਨਹੀਂ ਕੀਤਾ, ਕਿਸੇ ਨੇ ਕੋਈ ਨਹੀਂ ਕੀਤਾ, ਸਿਰਫ ਅਸੀਂ ਟੇਬਲ ਟਾਕਿੰਗ ਕਰ ਰਹੇ ਹਾਂ। ਤੇ ਉਸ ਦੇ ਵਿੱਚ ਵੀ ਇਹਨਾਂ ਨੂੰ ਤਕਲੀਫ ਲੱਗੀ ਆ। ਮੇਰਾ ਖਿਆਲ ਕਹਿੰਦਾ ਵੀ ਉਨੀ ਤਕਲੀਫ ਡਾਕਟਰ ਨੂੰ ਨਹੀਂ ਲੱਗੀ ਹੋਣੀ ਜਿੰਨੀ ਤਕਲੀਫ ਇੱਥੇ police ਨੂੰ ਲੱਗੀ ਹੈ। ਇੱਥੇ ਡਿਪਟੀ ਸਾਹਿਬ ਆਏ ਘੂਰਦਾ ਸਾਨੂੰ, ਡਿਪਟੀ ਤੇ ਇੰਸਪੈਕਟਰ ਤੇ SHO ਸਾਰਾ, ਮੇਰਾ ਖਿਆਲ ਹੈ ਵੀ ਉਨਾ ਅਮਲਾ ਅਸੀਂ ਨਹੀਂ ਹੈਗੇ ਜਿੰਨਾ ਇਹਨਾਂ ਨੇ ਇੱਥੇ ਲਿਆ ਕੇ ਖੜਾ ਕੀਤਾ,
ਇੱਕ ਡਿਪਟੀ ਇੰਸਪੈਕਟਰ,
ਕੀ ਨਾਮ ਸੀ ਡਿਪਟੀ ਸਾਹਿਬ ਦਾ?
ਕਿਉਂਕਿ ਸਾਡੇ ਕੋਲ ਕੋਈ ਬੰਬ ਨੇ।
ਨਾਮ ਦੱਸ ਸਕਦੇ ਸਰ ਤੁਸੀਂ?
ਡਿਪਟੀ ਦਾ ਨਾਮ
ਡਿਪਟੀ ਸਾਹਿਬ ਦਾ ਨਾਮ ਦੱਸ ਦਿਓ।
ਡਿਪਟੀ ਸਾਹਿਬ ਦਾ ਨਾਮ ਨਹੀਂ ਅਸੀਂ ਦੱਸ ਸਕਦੇ, ਮੌਜੂਦਾ ਦੇਖੋ ਜਿਨ੍ਹਾਂ ਦੀ ਹਾਜ਼ਰੀ ਹੈ ਇੱਥੇ ਉਹੀ ਹੋਣਗੇ ਨਾ,
ਕਿਹੜੇ
ਕੀ ਕਿਹੜੇ ਸ਼ਹਿਰ ਤੋਂ ਤੇ ਕੀ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਇਸੇ ਖੰਨਾ ਦੇ ਵਿੱਚੋਂ ਨੇ। ਸਾਡੇ ਨਾਲ ਉਹ ਦੁਰਵਿਹਾਰ ਵੀ ਤੁਸੀਂ ਇੱਥੇ ਖੜ ਨਹੀਂ ਸਕਦੇ, ਜੋ ਵੀ ਗੱਲ ਕਰਨੀ ਹੈ ਬਾਹਰ ਜਾ ਕੇ ਕਰੋ। ਬਾਹਰ ਅਸੀਂ ਹੁਣ ਇੱਥੇ ਆ ਗਏ ਹਾਂ, ਬਾਹਰ ਅਸੀਂ ਕਿਹਦੇ ਨਾਲ ਗੱਲ ਕਰੀਏ ਸਾਨੂੰ ਦੱਸਿਓ। ਗੱਲ ਤਾਂ ਅਸੀਂ ਡਾਕਟਰਾਂ ਨਾਲ ਕਰਨੀ ਸੀ ਨਾ,
ਤੁਹਾਡੀ ਡਾਕਟਰ ਨਾਲ ਗੱਲ ਬਿਲਕੁਲ ਵੀ ਨਹੀਂ ਹੋਈ।
ਡਾਕਟਰਾਂ ਨਾਲ ਕੋਈ ਗੱਲਬਾਤ ਨਹੀਂ ਕਰ, ਉਹ ਰਾਹੇ ਬਗਾਹੀ ਗੱਲਾਂ ਕਰ ਰਹੇ ਨੇ ਹਾਲੇ ਸਾਰੀਆਂ।
ਫਿਰ police ਅਧਿਕਾਰੀ ਨਾਲ ਗੱਲ ਹੋਈ ਆ?
ਜਿਹੜੇ ਡਿਪਟੀ ਸਾਹਿਬ
police ਅਧਿਕਾਰੀ ਸਾਨੂੰ ਬਾਹਰ ਕੱਢ ਦਿੱਤਾ ਤੇ ਉਹਨਾਂ ਨੇ ਬਾਹਰ ਕੱਢ ਦਿੱਤਾ ਵਾ ਠੀਕ ਆ ਵੀ ਤੁਸੀਂ ਆਪਣਾ ਜਾਓ, ਸਵੇਰੇ ਆ ਕੇ ਪੋਸਟਮਾਰਟਮ ਹੋ ਜਾਊਗਾ ਤੇ ਜੋ ਹੋਊਗਾ ਦੇਖਾਂਗੇ।
ਸਾਨੂੰ ਬਾਹਰ ਕੱਢਣ ਨੂੰ ਬਾਹਰ ਕੋਈ ਗੱਲ ਨਹੀਂ ਬਾਤ ਕਰੋ।
ਕੀ ਹੋਊਗਾ ਬਈ ਸਵੇਰੇ? ਸਾਨੂੰ ਇਨਸਾਫ ਤਾਂ ਹੋਣਾ ਚਾਹੀਦਾ।
ਸਾਡੇ ਨਾਲ ਜੋ ਇਹਨਾਂ ਨੇ ਕੀਤੀ ਅੱਜ ਦੁਰਵਿਹਾਰ ਹੋਇਆ, ਸਾਡੀ ਲੜਕੀ ਦੀ ਇੱਕ ਨੌਜਵਾਨ ਦੀ ਮੌਤ ਕਰ ਦਿੱਤੀ ਇਹਨਾਂ ਨੇ। ਆਏ ਤਾਂ ਅਸੀਂ ਇਹਨਾਂ ਦੇ ਪਾਸ ਇਲਾਜ ਵਾਸਤੇ ਆ ਨਾ, ਜੇ ਇਹਨਾਂ ਨੂੰ ਨਹੀਂ ਸੀ ਉਹ ਟੈਸਟ ਇਹਨਾਂ ਨੇ ਕਰੇ ਹੋਣਗੇ, ਸਾਰਾ ਕੁਝ ਕਰਕੇ ਟ੍ਰੀਟਮੈਂਟ, ਤਾਂ ਇਹਨਾਂ ਨੇ ਆਪਰੇਸ਼ਨ ਕਰਨਾ ਸ਼ੁਰੂ ਕਰਿਆ ਹੋਵੇਗਾ। ਤੇ ਜੇ ਇਹਨਾਂ ਦੇ ਨਹੀਂ ਸੀ ਬੱਸ ਦੇ ਵਿੱਚ, ਇਹ ਪਹਿਲਾਂ ਹੀ ਜਵਾਬ ਦੇ ਦਿੰਦੇ।
ਇਹਨਾਂ ਨੇ ਦੁਬਾਰਾ ਖੋਲਿਆ ਜੀ
ਇਹਨਾਂ ਨੇ ਦੁਬਾਰਾ ਆਪਰੇਸ਼ਨ ਉਸ ਨੂੰ ਫੇਰ ਜਦ ਨਾ ਠੀਕ ਆਇਆ, ਉਹਨੂੰ ਦੁਬਾਰਾ ਫੇਰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਖੋਲ੍ਹਿਆ, ਖੋਲ੍ਹ ਕੇ ਦੁਬਾਰਾ ਫੇਰ ਸਟਿਚਿੰਗ ਕਰਦੇ ਨੇ। ਇਹ ਕਿੱਥੇ ਦੀ ਡਾਕਟਰੀ ਹੈ? ਇਹ ਸਾਡੀਆਂ ਜਾਨਾਂ ਦੇ ਨਾਲ ਖਿਲਵਾੜ ਨਹੀਂ ਕਰਦੇ ਤਾਂ ਹੋਰ ਕੀ ਕਰਦੇ ਨੇ?
ਤੇ
ਡਿਪਟੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਤੁਹਾਡੇ ਕੁਝ ਮੋਹਤਬਰ ਬੰਦਿਆਂ ਦੀ ਇੱਕ ਮੀਟਿੰਗ ਹੋਈ ਹੈ।
ਸਾਡੀ ਕੋਈ ਮੀਟਿੰਗ ਨਹੀਂ ਹੋਈ, ਐਸਐਚਓ ਸਾਹਿਬ ਨਾਲ ਨਹੀਂ ਹੋਈ, ਸਾਡੀ ਡਿਪਟੀ ਸਾਹਿਬ ਨਾਲ ਨਹੀਂ ਹੋਈ, ਸਾਡੀ ਇੰਸਪੈਕਟਰ ਸਾਹਿਬ ਨਾਲ ਨਹੀਂ ਹੋਈ। ਸਾਡੇ ਨਾਲ ਆਹੀ ਵਿਹਾਰ ਜੋ ਇੱਥੇ police ਨੇ ਕਰਿਆ ਸਾਡੇ ਨਾਲ, ਅੰਦਰੋਂ ਸਾਨੂੰ ਬਾਹਰ ਕੱਢ ਦਿੱਤਾ, ਤੇ ਇਹੀ ਵਿਹਾਰ ਅਸੀਂ ਮਤਲਬ ਕਹਾਂਗੇ, ਇਹਦੀ ਅਸੀਂ ਨਿੰਦਾ ਕਰਦੇ ਹਾਂ ਪੂਰੇ ਜ਼ੋਰ ਦੇ ਨਾਲ। ਜਿੰਨੀ ਵੀ ਨਿੰਦਾ ਕੀਤੀ ਜਾਵੇ Punjab police ਦੀ ਅਸੀਂ ਉਨੀ ਕਰਦੇ ਹਾਂ। ਤੇ ਇਹ ਗਰੀਬ ਨੂੰ ਇਨਸਾਫ ਕਿੱਥੋਂ ਦੇ ਦੇਣਗੇ? ਇਹ ਲੋਕ ਇਨਸਾਫ ਦੀ ਤੱਕੜੀ ਫੜੀ ਬੈਠੇ ਨੇ, ਜਿਹੜੇ ਕਹਿੰਦੇ ਅਸੀਂ ਕਾਨੂੰਨ ਨੂੰ ਆਪਣੇ ਕੰਟਰੋਲ ਰੱਖਣਾ ਹੈ, ਕਾਨੂੰਨ ਵਿਵਸਥਾ ਨੂੰ। ਕੀ ਇਹ ਰੱਖਿਆ ਹੋਇਆ ਇਹਨਾਂ ਨੇ ਕਾਨੂੰਨ?
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਇਹ ਦੱਸਿਓ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਪਹਿਲਾਂ ਤਾਂ police ਦਾ ਇੱਥੇ ਆਉਣਾ ਕੰਮ ਨਹੀਂ ਬਣਦਾ।
ਠੀਕ ਹੈ ਜੀ,
ਹਸਪਤਾਲਾਂ ਦੇ ਵਿੱਚ ਕੀ ਕੰਮ ਹੈ police ਦਾ? ਸਾਡੇ ਕੋਲ ਕੋਈ ਐਸੀ ਚੀਜ਼ ਆ ਵੀ ਜਿਹੜੀ ਸਾਡੇ ਕੋਲ ਕੋਈ ਗੈਰ ਅਸੀਂ ਚੱਕੀ ਫਿਰਦੇ ਆ, ਜਿਹਨੂੰ ਕਿ ਸਾਨੂੰ ਮਨਜ਼ੂਰ ਸ਼ੁਦਾ ਨਹੀਂ ਹੈ, ਗੈਰ ਮਨਜ਼ੂਰ ਸ਼ੁਦਾ।
ਤੁਸੀਂ ਬਾਈ ਜੀ ਇਹ ਵੀ ਗੱਲ ਚਾਹੁੰਦੇ ਹੋ ਵੀ ਇਹ ਪਰਿਵਾਰ ਗਰੀਬ ਪਰਿਵਾਰ ਪੱਖੋਂ ਆ, ਜਾਤੀ ਤੌਰ ਤੇ ਵੀ ਧੱਕਾ ਹੋ ਰਿਹਾ ਇਹਨਾਂ ਨਾਲ?
ਬਹੁਤ ਧੱਕਾ ਹੋ ਰਿਹਾ ਜੀ, ਜਿੰਨਾ ਵੀ ਕਹਿ ਦਈਏ ਉਨਾ ਧੱਕਾ ਹੋ ਰਿਹਾ। ਇਹ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਦੇਖੋ, ਇਹ ਪਰਿਵਾਰ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਇੱਕੋ ਬੱਚਾ ਜਿਹਨੇ ਅੱਜ ਜਨਮ ਲਿਆ ਹੈ, ਕਹਿ ਲਓ ਇੱਕ ਦਿਨ ਦਾ ਬੱਚਾ, ਉਹ ਮਤਲਬ ਆਪਣੀ ਮਾਂ ਨੂੰ ਕਦੋਂ ਮਤਲਬ ਉਸ ਨੂੰ ਆਪਣੀ ਮਾਂ ਮਿਲੂਗੀ, ਕਦੋਂ ਉਹਨੂੰ ਆਪਣੀ ਮਾਂ ਦਾ ਨਿੱਘ ਮਾਣੂਗਾ ਉਹ? ਇਹ ਦੇਖੋ ਕਿੱਡੀ ਵੱਡੀ ਗੱਲ ਹੈ ਇੱਕ, ਮਤਲਬ ਇਹਨਾਂ ਨੇ ਪੈਸੇ ਬਣਾ ਬਣਾ ਕੇ ਆਪਣੇ ਹਸਪਤਾਲਾਂ ਦੇ ਵਿੱਚ ਆਪਣੀਆਂ ਮਨਾਈਆਂ ਕਰਨ ਲੱਗੇ ਹੋਏ ਨੇ ਜਨਤਾ ਦੇ ਨਾਲ। ਇਹ ਖਿਲਵਾੜ ਨਹੀਂ ਤਾਂ ਹੋਰ ਕੀ ਹੈ? ਅਸੀਂ ਇਸ ਲਈ ਇਹ ਇਨਸਾਫ ਦੀ ਮੰਗ ਕਰਦੇ ਹਾਂ ਪੁਰਜੋਰ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਗੱਲ ਨੂੰ ਸਾਰੇ ਫੈਲਾ ਕੇ ਮਤਲਬ ਸਾਡੀ ਗੱਲ ਹੈ ਜਿਹੜੀ ਉੱਪਰ ਤੱਕ ਪਹੁੰਚੇ ਤੇ ਪਤਾ ਲੱਗੇ ਵੀ ਇਹ ਪ੍ਰਾਈਵੇਟ ਜਿਹੜੇ ਸਾਡੇ ਨਰਸਿੰਗ ਹੋਮ ਨੇ, ਇਹ ਕਰ ਕੀ ਰਹੇ ਨੇ ਸਾਡੇ ਨਾਲ।
ਤੁਹਾਡੇ ਨਾਲ ਧੱਕਾ ਬਾਈ ਜੀ ਜਿਹੜਾ ਹੋਇਆ ਹੋਇਆ, ਜਿਹੜਾ ਅੱਜ ਪ੍ਰੈਸ ਨਾਲ ਵੀ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਵੀ ਇੱਕ ਬਹੁਤ ਬੜੀ ਨਿੰਦਾ ਪ੍ਰੈਸ ਹੈ ਜਿਹੜੀ ਇੱਕ, ਇਹ ਇੱਕ ਐਂ ਮੰਨ ਸਕਦੇ ਹਾਂ ਅਸੀਂ ਵੀ ਦੁਨੀਆ ਦਾ ਇੱਕ ਥੰਮ ਹੈ।
ਹਾਂਜੀ
ਜੇ ਆਪਾਂ ਕਹਿ ਲਈਏ ਵੀ ਚੌਥਾ ਥੰਮ ਹੈ ਨਾ, ਕਿ ਆਪਾਂ ਖੜਾ ਕੋਈ ਟੈਂਟ ਖੜਾ ਹੈ, ਕੋਈ ਮਕਾਨ ਖੜਾ ਹੈ, ਉਹ ਚਾਰ ਥੰਮੀਆਂ ਦੇ ਉੱਤੇ ਖੜ ਸਕਦਾ ਔਰ ਖੜਾ ਹੁੰਦਾ।
ਹਾਂਜੀ ਹਾਂਜੀ
ਜੇ ਇੱਕ ਥੰਮੀ ਉਸ ਦੇ ਵਿੱਚੋਂ ਖਿਸਕ ਜਾਂਦੀ ਹੈ, ਉਹ ਥੰਮ ਹੈ ਤੁਹਾਡਾ।
ਹਾਂਜੀ ਹਾਂਜੀ।
ਤੁਸੀਂ ਉਹ ਲੋਕ ਹੋ ਜਿਹੜੇ ਮਤਲਬ ਫਰਸ਼ ਤੋਂ ਅਰਸ਼ ਦੇ ਉੱਤੇ ਚਾੜ ਸਕਦੇ ਹੋ। ਤੁਸੀਂ ਉਹ ਲੋਕ ਹੋ ਜਿਹੜੇ ਫਰਸ਼ ਦੇ ਅਰਸ਼ ਦੇ ਉੱਤੇ ਪਹੁੰਚੇ ਹੋਇਆਂ ਨੂੰ ਥੱਲੇ ਅਸਮਾਨ ਦੇ ਵਿੱਚ ਥੱਲੇ ਤਾਰ ਸਕਦੇ ਹੋ, ਉਹਨਾਂ ਨੂੰ ਜਗ੍ਹਾ ਨਹੀਂ ਕਿਤੇ, ਗੁੰਜਾਇਸ਼ ਨਹੀਂ ਮਿਲਦੀ ਕਿਤੇ ਖੜਨ ਲਈ।
ਮੀਡੀਆ ਨੇ ਪ੍ਰਧਾਨ ਸਾਹਿਬ, ਮੀਡੀਆ ਨੇ ਦੁਪਹਿਰੇ ਕੋਸ਼ਿਸ਼ ਕੀਤੀ ਸੀ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨ ਨੂੰ, ਉਹਨਾਂ ਨੇ ਕਹਿਤਾ ਸੀ ਮੀਡੀਆ ਤੇ ਬਣਦੀ ਕਾਰਵਾਈ ਕਰਾਂਗੇ, ਬਾਹਰ ਹੋ ਜਾਓ।
ਹਾਂ, ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ, ਜਿਸ ਦੇ ਉੱਤੇ ਵੀ ਪਰਚਾ ਹੋ ਜਾਊਗਾ ਪਹਿਲਾਂ ਅਸੀਂ ਝੱਲਾਂਗੇ ਪਰਚਾ ਤੁਹਾਡਾ, ਇਹਨਾਂ ਨੂੰ ਬਾਅਦ ਦੇ ਵਿੱਚ
ਪਰਚਾ ਕਰਾਂਗੇ।
ਤੁਹਾਡੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਅਸੀਂ ਬਲੇਮ ਨਹੀਂ ਆਉਣ ਦੇਵਾਂਗੇ।
ਜਿਵੇਂ ਕਿ ਹੁਣ ਕਹਿੰਦੇ ਸਿਵਲ ਹਸਪੀਟਲ ਦੇ ਵਿੱਚ ਡੈੱਡ ਬੋਡੀ ਸਿਵਲ ਹਸਪੀਟਲ ਚ ਭੇਜ ਦਿੱਤੀ ਹੈ।
ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੁਹਾਡੇ ਨਾਲ। ਕੋਈ ਗੱਲ ਨਹੀਂ, ਭੇਜ ਦੇਣੇ ਜਿੱਥੇ ਮਰਜ਼ੀ ਭੇਜ ਦੇਣ।
ਅਗਲਾ ਸਟੈਪ ਕੀ ਹੋਏਗਾ ਤੁਹਾਡੇ ਵੱਲੋਂ?
ਅਗਲਾ ਸਟੈਪ ਸਾਡਾ ਹੋਏਗਾ, ਕੱਲ ਨੂੰ ਅਸੀਂ ਹੋ ਸਕਦਾ ਇੱਥੇ ਟ੍ਰੈਫਿਕ ਦੇ ਸੜਕ ਦੇ ਉੱਤੇ ਆ ਕੇ ਬੈਠ ਜਾਈਏ। ਅਸੀਂ ਬੰਦਿਆਂ ਨੂੰ ਮੈਂ ਕਾਲਾਂ ਕਰ ਦਿੱਤੀਆਂ ਨੇ ਪਿੱਛੇ।
ਇਸ ਟਾਈਮ ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਜੀ?
ਅਸੀਂ ਹਾਲੇ ਤਾਂ ਬਰਵਾਲੀ ਕਲਾਂ ਤੋਂ ਆਏ ਆ ਜਾਂ ਇਧਰੋਂ ਆਏ ਨੇ,
ਫਿਰ ਵੀ 7-8 ਪਿੰਡੋਂ ਬੰਦੇ ਆਏ ਹੋਏ ਨੇ, 7-8 ਪਿੰਡਾਂ ਤੋਂ।
5-6 ਪਿੰਡਾਂ ਤੋਂ ਬੰਦੇ ਆਏ ਹੋਏ ਨੇ, ਚਲੋ ਰਿਸ਼ਤੇਦਾਰ ਹੀ ਆਏ ਹੋਏ ਆ ਹਾਲੇ, ਜਾਣੀ ਤਕਰੀਬਨ ਕਹਿ ਲਓ
ਕੱਲ ਨੂੰ ਬੰਦੇ ਹੋਰ ਵੀ ਵੱਧ ਆਉਣਗੇ ਜੀ।
ਪੇਸ਼ੈਂਟ ਦੀਆਂ ਰਿਪੋਰਟਾਂ ਵਗੈਰਾ ਦੇਤੀਆਂ ਜੀ ਉਹਨਾਂ ਫਾਈਲ ਵਗੈਰਾ?
ਜਿਹੜੇ ਨੇੜੇ ਦੇ ਆ। ਬਾਕੀ ਦਾ ਅਸੀਂ ਇੱਕ ਦੋ ਬੰਦੇ ਜਿਹੜੇ ਹੈਗੇ ਆ ਬਾਹਰ ਕਿਸਾਨ ਹਿਤੈਸ਼ੀ, ਇਹਨਾਂ ਦੇ ਪਰਿਵਾਰਾਂ ਦੇ ਨਾਲ
ਪੇਸ਼ੈਂਟ ਦੀਆਂ ਰਿਪੋਰਟਾਂ ਦੇ ਦੀਆਂ ਸਰ?
ਤੁਹਾਨੂੰ ਰਿਪੋਰਟਾਂ ਮਿਲ ਗਈਆਂ?
ਹਮਦਰਦੀ ਰੱਖਣ ਵਾਲੇ ਆ। ਹਾਂਜੀ
ਜਿਹੜੀ ਕੁੜੀ ਦੀ ਡੈੱਡ ਬੋਡੀ ਡੈੱਡ ਹੋਈ ਆ ਕੁੜੀ, ਮ੍ਰਿਤਕ ਦੇ ਜਿੱਦੇ ਆ ਹਸਪਤਾਲ ਸਰਕਾਰੀ 'ਚ ਰੱਖੀ ਗਈ ਆ, ਤੁਹਾਨੂੰ ਉਹਦੀਆਂ ਰਿਪੋਰਟਾਂ ਦਿਖਾਈਆਂ ਜਾਂ ਮਿਲੀਆਂ ਹੁਣ ਤੱਕ?
ਹਾਂਜੀ ਹਾਂਜੀ ਜੀ। ਸਾਨੂੰ ਕੋਈ ਰਿਪੋਰਟ ਨਹੀਂ ਦਿਖਾਈ ਗਈ, ਸਾਨੂੰ ਕੋਈ ਲੜਕੀ ਦਾ ਮੂੰਹ ਤੱਕ ਨਹੀਂ ਦਿਖਾਇਆ ਗਿਆ ਇਹਨਾਂ ਨੇ।
ਠੀਕ ਆ ਜੀ।
ਠੀਕ ਹੈ ਨਾ? ਐਡੀ ਭੈੜੀ ਸਾਡੇ ਨਾਲ ਬਿਹੇਵੀਅਰ ਕਰਿਆ ਇਹਨਾਂ ਨੇ। ਅਸੀਂ ਮਤਲਬ ਕਿਸੇ ਵੀ ਚੀਜ਼ ਨੂੰ ਮਤਲਬ ਇਹਨਾਂ ਦੇ ਨੂੰ ਕਿਹੜੀ ਗੱਲ ਤੇ ਵਿਸ਼ਵਾਸ ਕਰ ਲਈਏ? ਨਹੀਂ, ਡੈੱਡ ਬਾਡੀ ਇੱਥੇ ਪਈ ਸੀ, ਚਲੋ ਇੱਥੇ ਹੀ ਅਚਾਨਕ ਹੋ ਗਿਆ ਸੀ ਕੁਝ ਵੀ ਤਾਂ ਇੱਥੇ ਹੀ ਹੋ ਜਾਂਦਾ, ਚਲੋ ਅਸੀਂ ਵੀ ਮੰਨ ਲੈਂਦੇ, ਫਿਰ ਸਾਡਾ ਰੱਬ ਦਾ ਭਾਣਾ ਅਸੀਂ ਵੀ ਮੰਨ ਲੈਂਦੇ।
ਤੁਹਾਡੇ ਕਹਿਣ ਦਾ ਮਤਲਬ ਇਹ ਆ।
ਅੱਜ ਜਥੇਬੰਦੀਆਂ ਵੱਲੋਂ ਕੁਝ ਪਰਿਵਾਰਾਂ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ?
ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਸੀ। ਇੱਕ ਸੰਦੀਪ ਕੌਰ ਦੇ ਨਾਂ ਦੀ ਕੁੜੀ ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲੀ ਸੀਗੀ, ਉਹਨਾਂ ਨੇ ਇੱਥੇ ਐਡਮਿਟ ਹੋਈ ਸੀਗੀ ਹਸਪੀਟਲ ਦੇ ਵਿੱਚ ਆਪਣਾ ਡਿਲੀਵਰੀ ਵਾਸਤੇ, ਲੇਕਿਨ ਉਹਨਾਂ ਦੀ ਡਿਲੀਵਰੀ ਦੌਰਾਨ ਜੋ ਹੈਗਾ ਉਹਨਾਂ ਦਾ ਓਵਰ ਬਲੀਡਿੰਗ ਕਰਕੇ ਉਹਨਾਂ ਦੀ ਡੈਥ ਹੋ ਗਈ। ਤੋ ਇਹਦੇ ਵਿੱਚ ਪਰਿਵਾਰ ਵੱਲੋਂ ਮੰਗ ਸੀਗਾ ਕਿ ਉਹਨਾਂ ਦੇ ਡਾਕਟਰਸ ਦੀ ਅਣਗਹਿਲੀ ਕਰਕੇ ਇਹਨਾਂ ਦੀ ਡੈਥ ਹੋਈ ਹੈਗੀ। ਉਹਦੇ ਕਰਕੇ ਉਹ ਆਪਣੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ। ਉਹਨੇ ਫਿਰ ਹਸਪੀਟਲ ਦੇ ਮੂਹਰੇ ਜੋ ਨੈਸ਼ਨਲ ਹਾਈਵੇ ਪੈਂਦੀ ਹੈ, ਉਹਨਾਂ ਨੂੰ ਬਲੌਕ ਕੀਤਾ ਸੀਗਾ 2 ਦਿਨ ਵਾਸਤੇ। ਔਰ ਉਹਨਾਂ ਨਾਲ ਗੱਲਬਾਤ ਹੋਈ ਹੈਗੀ। ਉਹਨਾਂ ਦੇ ਮਨ ਦੇ ਵਿੱਚ ਆਸ਼ੰਕਾ ਸੀਗਾ ਕਿ ਇੱਥੇ ਲੋਕਲ ਡਾਕਟਰਸ ਜੋ ਹੈਗੇ ਆ, ਉਹ ਪੂਰੀ ਸੱਚ ਨਹੀਂ ਦੇ ਪਾਣਗੇ ਪੋਸਟਮਾਰਟਮ ਦੇ ਵਿੱਚ। ਤਾਂ ਉਹਨਾਂ ਦੇ ਮੰਗ ਦੇ ਹਿਸਾਬ ਨਾਲ ਉਹਨਾਂ ਦੀ ਪੂਰੀ ਤਸੱਲੀ ਵਾਸਤੇ ਅਸੀਂ ਉਹਨਾਂ ਦੇ ਪੋਸਟਮਾਰਟਮ ਜੋ ਹੈਗਾ ਫਤਿਹਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਰਵਾ ਰਹੇ ਹੈਗੇ, ਉਹਦਾ ਪੈਨਲ ਦੇ ਡਾਕਟਰਸ ਦੇ ਪੈਨਲ ਰਾਹੀਂ ਔਰ ਵੀਡੀਓਗ੍ਰਾਫੀ ਦੇ ਕਰਵਾ ਰਹੇ ਹਾਂ। ਔਰ ਉਹਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਜੋ ਪੋਸਟਮਾਰਟਮ ਦੇ ਵਿੱਚ ਅਗਰ ਇਹ ਆਉਂਦੀ ਹੈ, ਉਹ ਡਾਕਟਰਸ ਦੇ ਪੈਨਲ ਵੱਲੋਂ ਇਹ ਚੀਜ਼ ਆਉਂਦੀ ਹੈ ਕਿ ਹਾਂਜੀ, ਇਹ ਵਾਕਈ ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ, ਤਾਂ ਫਿਰ ਅੱਗੇ ਬਣਦੀ ਕਾਰਵਾਈ ਅਸੀਂ ਕਰਾਂਗੇ। ਉਹਦੇ ਵਾਸਤੇ ਜਥੇਬੰਦੀਆਂ ਵੀ ਸਹਿਮਤ ਹੋ ਗਈਆਂ ਸੀ, ਪਰਿਵਾਰ ਵੀ ਸਹਿਮਤ ਹੋ ਗਏ ਔਰ ਅਸੀਂ ਹੁਣ ਪੋਸਟਮਾਰਟਮ ਰਿਪੋਰਟ ਔਰ ਡਾਕਟਰ ਦੀ ਰਿਪੋਰਟ ਵਾਸਤੇ ਅਸੀਂ ਵੇਟ
ਤੇ ਡਾਕਟਰ ਕੋਲ ਬੋਰਡ ਬਿਠਾਇਆ ਜਾਊਗਾ ਉੱਥੇ, ਪੈਨਲ ਬਣੂਗਾ ਜਿਹੜਾ?
ਨਹੀਂ, ਇਹਦੇ ਤੇ ਦੇਖੋ ਜੀ, ਪੋਸਟਮਾਰਟਮ ਜੋ ਹੁੰਦੀ ਹੈ ਉਹ ਪੈਨਲ ਦੇ ਰਾਹੀਂ ਹੁੰਦੀ ਹੈ ਕਿ ਉਹਦੇ ਡਾਕਟਰ ਪੈਨਲ ਦੋ ਮੈਂਬਰਸ ਦੀ ਹੋ ਸਕਦੀ ਹੈ, ਤਿੰਨ ਮੈਂਬਰ ਦੀ ਹੋ ਸਕਦੀ ਹੈਗੀ। ਔਰ ਉਸ ਤੋਂ ਬਾਅਦ ਜੋ ਇਹਨਾਂ ਨੇ ਇੱਕ ਕੰਪਲੇਨ ਜੋ ਹੈਗਾ ਇੱਥੇ ਲੋਕਲ ਐਸਐਮਓ ਨੂੰ ਦਿੱਤੀ ਹੈਗੀ ਹੈ ਔਰ ਉਹ ਉਹਨਾਂ ਵੱਲੋਂ ਵੀ ਇਹਦੇ ਤੇ ਜਾਂਚ ਕੀਤੀ ਜਾਊਗੀ ਕਿ ਇਹਦੇ ਵਿੱਚ ਡਾਕਟਰ ਦੀ ਅਣਗਹਿਲੀ ਹੈਗੀ ਕਿ ਨਹੀਂ। ਉਹ ਦੋਵਾਂ ਦੀ ਰਿਪੋਰਟ ਦੇ ਬਾਅਦ ਫਿਰ ਅਸੀਂ ਅੱਗੇ ਦੀ
ਤੇ ਇਹ ਡੈੱਡ ਬੋਡੀ ਮੈਡਮ ਇਹ ਉੱਥੇ ਟ੍ਰਾਂਸਫਰ ਕੀਤੀ ਜਾਊਗੀ ਜੀ?
ਟ੍ਰਾਂਸਫਰ ਕੀਤੀ ਜਾਊਗੀ ਜੀ ਪੋਸਟਮਾਰਟਮ ਕੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ।
ਕੌਰ, ਮੈਂ ਲੋਹਾਰ ਮਾਜਰਾ ਕਲਾਂ ਤੋਂ ਆਸ਼ਾ ਵਰਕਰ।
ਹਾਂਜੀ ਹਾਂਜੀ
ਸਰ ਜੀ, ਸਾਡੀ ਬੇਟੀ ਨੂੰ 29 ਫਰਵਰੀ ਨੂੰ ਪ੍ਰੈਗਨੈਂਸੀ ਹੋਈ ਸੀ।
ਹਾਂਜੀ
ਸਾਡੀ ਬਹੂ ਹੁਣ 6 ਮਤਲਬ 6 ਨਵੰਬਰ ਨੂੰ ਇੱਧਰ ਆਈ ਆ ਬਰਵਾਲੀ ਕਲਾਂ, ਬਿਲਕੁਲ ਉਹਦਾ ਠੀਕ ਠਾਕ ਸੀ ਸਾਰਾ ਕੁਛ ਠੀਕ।
ਹਾਂਜੀ। ਤੁਸੀਂ ਆਸ਼ਾ ਵਰਕਰ ਪਿੰਡ ਦੇ?
ਹਾਂਜੀ ਸਰ।
ਤੁਸੀਂ ਫਿਰ ਜੇ ਆਸ਼ਾ ਵਰਕਰ ਸੀ, ਆਸ਼ਾ ਵਰਕਰ ਨੂੰ ਸਾਰਾ ਕੁਝ ਪਤਾ ਹੁੰਦਾ ਤੇ ਤੁਸੀਂ ਸਰਕਾਰੀ ਹਸਪੀਟਲ ਕਿਉਂ ਨਹੀਂ ਲੈ ਗਏ?
ਹਾਂਜੀ ਸਰ। ਸਰ, ਫਤਿਹਗੜ੍ਹ ਸਾਹਿਬ ਲੈ ਕੇ ਗਏ ਸੀ, ਪਰ ਇਹਨਾਂ ਦੀ ਮਾਤਾ ਕਹਿੰਦੀ ਕੋਈ ਸਾਂਭਣੇ ਵਾਲਾ ਨਹੀਂ, ਮੈਂ ਬਰਵਾਲੀ ਕਲਾਂ ਹੀ ਲੈ ਕੇ।
ਅੱਛਾ ਜੀ, ਅੱਛਾ, ਘਰ ਦੀਆਂ ਮਜਬੂਰੀਆਂ।
ਹਾਂਜੀ ਸਰ, ਬੇਟਾ ਇਕੱਲਾ ਸੀਗਾ।
ਓਕੇ,
ਹਾਂਜੀ ਸਰ, ਫਤਿਹਗੜ੍ਹ ਸਾਹਿਬ ਲੈ ਕੇ ਜਾਂਦੇ ਸਰ,
ਵੈਸੇ ਸਿਵਲ 'ਚ ਵੀ ਨਹੀਂ ਲਿਜਾ ਸਕਦੇ ਸੀ ਖੰਨੇ 'ਚ।
ਅਸੀਂ ਲੈ ਕੇ ਆਏ ਸੀਗੇ, ਕਾਰਡ ਉੱਥੋਂ ਬਣਿਆ ਸੀਗਾ।
ਲੈ ਕੇ ਜਾਂਦੇ ਸੀ ਫਤਿਹਗੜ੍ਹ ਸਾਹਿਬ। ਹਾਂਜੀ, ਸਾਰਾ ਕੁਝ ਸਰ। ਇਹ ਸਾਨੂੰ ਹੁਣ ਬਾਜਵਾ ਹਸਪੀਟਲ ਵਾਲੇ ਕੋਈ ਵੀ ਰਿਪੋਰਟਸ ਨਹੀਂ ਦੇ ਰਹੇ।
ਠੀਕ ਆ, ਅੱਛਾ ਜੀ,
ਸਾਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡਾ ਇਨਸਾਫ ਦਿਵਾਇਆ ਜਾਵੇ।
ਠੀਕ ਹੈ, thank you.